ਮਖਿਆਲ ਲੱਗਿਆ ਡੂਮਣਾ ਡੂਮਣਾ ਮਖਿਆਲ ਲੱਗਿਆ ਬੱਕਰੀ ਨੂੰ।
ਤੂੰ ਰਾਣੋ ਲੈ ਰਾਣੋ ਫੜ ਕੇ ਲੈ ਰਾਣੋ
ਇਹ ਔਖੇ ਲੱਗਦੇ ਨੇ ਬਾਈ।
ਬਾਈ ਸਵੇਰੇ ਖਾਲੀ ਕਰਕੇ ਲੈ ਕੇ ਆਏ ਨਾਲੇ।
ਸਵੇਰੇ ਖਾਲੀ
ਅੱਜ 14 ਖਾਲੀ ਕਰਾਂ ਸਵੇਰੇ ਇੰਨੇ ਦੁੱਧ ਕੱਢੂ ਬੱਕਰੀ ਨੂੰ।
ਸਵੇਰੇ ਕਰੀਆਂ ਨੇ ਖਾਲੀ ਪਰ ਰੱਬ ਇਹਨਾਂ ਦਾ ਬਾਲੀ
ਲੋਕ ਕਹਿੰਦੇ ਨੇ 7-7 ਕਿਲੋ ਤਾਜੂ ਫੜਾ ਮਾਰਦਾ ਬਾਈ ਚੋ ਕੇ ਦੇ ਦਾਂਗੇ ਦੁੱਧ ਆਪਾਂ।
ਸਹੀ ਗੱਲ ਹੈ ਜੀ ਸਹੀ। ਮੰਨ ਗਏ ਤਾਜੂ ਨੂੰ।
ਲਿਆਉਣੀ ਪੱਕੀ ਜਾਉਂ ਲੈ ਫੜ ਕੇ ਆਪ ਦੇ ਲੈਣੇ ਨਹੀਂ ਆਪਦਾ ਚੋਵੇ
ਆਹ ਦੇਖੋ ਜੀ ਸਿੰਗੀ ਦੇਖੋ ਬੱਕਰੀ ਦੀ ਤੇ ਮੱਥਾ ਦੇਖੋ ਅੱਖ ਦੇਖੋ ਸਾਰਾ ਕੁਝ ਦੇਖੋ ਕੰਨ ਦੇਖੋ। ਮੇਰੇ ਖਿਆਲੇ ਭਾ- ਮਾਮਾ ਧੀਆਂ ਨੇ ਕਿ ਭੈਣਾਂ ਨੇ?
ਅਸਲੀ ਹੈ।
ਭੈਣਾਂ ਨੇ ਜੀ ਦੋਏ ਬਰੀਕ ਚਮੜੀ ਦੇ ਬਾਅਦ ਬਾਈ ਦੇਖ।
ਬਾਈ ਜਮੇ ਬਰੀਕ ਆ। ਬਾਈ ਤੋਕੜਾਂ ਨਾਲੇ ਉਹ ਵੀ ਭਲਾਟੇ ਹੋਏ ਨੇ ਇਹ ਕੱਤੇ ਸੂਈ ਹੋਏ ਨੇ ਥੱਲੇ ਨੂੰ ਡਾਲੀ ਐ
ਉਰੋਂ ਪਤਾ ਲੱਗੂ ਯਾਰ ਬੱਕਰੀ ਮੋਟੇ ਚਮੜੇ ਕੀ ਦੁੱਧ ਦੇਣਾ ਯਾਰ ਹੈ ਖੁੱਲਾ ਬਾਈ ਵੀਡੀਓ ਦੇ ਵਿੱਚ ਦੇਖੋ।
ਸਿੰਗੀ।
ਤੇ ਖੁੱਲਾ ਕੰਨ ਤੁਹਾਨੂੰ ਮਿਲੂਗਾ ਨਹੀਂ ਬਾਈ। ਸਿੰਗੀ ਦੇਖੋ ਤੇ ਮੱਥਾ ਨਕੌੜ ਦੇਖੋ ਮੱਥਾ ਪਾਕਿਸਤਾਨੀ ਦੇਖੋ। ਆਹ ਨਕੌੜ ਦੇਖੋ।
ਬਾਈ ਬਹੁਤ ਔਖੇ ਜੰਮਦੀਆਂ ਨੇ ਬਹੁਤ ਔਖੇ ਬਣਦੀਆਂ ਨੇ ਬਹੁਤ ਔਖੇ ਜੰਮਦੀਆਂ ਬਾਈ ਇਹ
ਹਾਂਜੀ ਹਾਂਜੀ। ਇਹ ਕਹਿੰਦਾ ਬਾਈ ਬਹੁਤ ਔਖੀਆਂ ਜਮਾਈਆਂ ਨੇ ਫਿਰ ਪਾਲ ਪਲੋਸ ਕੇ ਤਿਆਰ ਕਰੀਆਂ ਨੇ।
ਬਾਈ ਮੇਰੇ ਜਵਾਕ ਬਿਮਾਰ ਹੋਣਾ ਮੈਂ ਬਿਮਾਰ ਨਹੀਂ ਹੁੰਦਾ ਇਹ ਬਿਮਾਰ ਹੋਣ ਨਾਲੇ ਬੁਖਾਰ ਚੜਦਾ ਮੈਨੂੰ। ਜੇ ਬੁਖਾਰ ਹੋ ਜਾ ਨਾਲੇ ਬੁਖਾਰ ਚੜਦਾ ਰੋਟੀ ਛੱਡ ਦਿੰਦਾ ਮੈਂ
ਸ਼ਾਬਾਸ਼ ਮਾਂ ਦਾ ਪੁੱਤ। ਬੰਦੇ ਦੇ ਦੇਖੋ ਜੀ ਇੰਜੂ ਆਉਣ ਵਾਲੇ ਹੋ ਗਏ ਅੱਖਾਂ 'ਚੋਂ।
ਇਹ ਭੁੱਕੀ ਆਉਣਾ ਬਾਈ 4 ਇੰਚ
ਬੰਦਾ ਕਹਿੰਦਾ ਜੀ ਇਹਨਾਂ ਨੂੰ ਬੁਖਾਰ ਚੜ ਗਿਆ ਬਾਈ ਬਾਗ ਮੈਨੂੰ ਬੁਖਾਰ ਪਹਿਲਾਂ ਚੜ ਗਿਆ। ਚੀਜ਼ਾਂ ਤੇ ਮੁੱਲ ਲੱਗਦਾ ਵੀਰੇ 2 ਮਿੰਟ ਪਿੱਛੇ ਨੂੰ ਜੜ ਦੇ ਵਿੱਚੋਂ ਬੱਕਰੀਆਂ ਪੈਦਾ ਹੋਈਆਂ ਨੇ ਇਹ ਜੜ ਨੇ ਜੜਾਂ ਲਾਈਆਂ ਨੇ। ਮੈਂ ਧੰਨਵਾਦ ਦੁਆ ਸਲਾਮ ਕਰਦਾ ਇਸ ਬਾਬੇ ਨੂੰ ਜਿਹਨੇ ਜੜਾਂ ਲਾਈਆਂ
ਬਾਈ ਇਹਨਾਂ ਤੋਕੜਾਂ ਨੇ ਬਾਈ
ਸਲਾ ਜੀ ਬਹੁਤ ਵਧੀਆ ਇੱਕੋ ਜੀ ਥੱਲੇ।
ਲੂਣ ਪੱਠਾ ਪਹਿਲਣ ਬਾਈ।
ਇਹ ਉਮਰਾਂ ਦੇ ਗਹਿਣੇ ਸਦਾ ਨਹੀਂ ਕਹਿੰਦਾ ਰਹਿਣੇ। ਕਦੇ ਨਾ ਕਦੇ ਤਾਂ ਢਹਿਣੀ ਢਹਿਣੇ। ਹਾਂਜੀ। ਸਦਾ ਨਹੀਂ ਰਹਿੰਦੇ ਮਾਪੇ ਸਦਾ ਨਹੀਂ ਰਹਿੰਦੀ ਹੁਸਨ ਜਵਾਨੀ। ਕਹਿੰਦਾ ਜਾਂਦਾ ਹੋਇਆ ਦੇ ਜਾ ਇੱਕ ਜਵਾਨੀ।
ਕੋਈ ਪਰ ਥੱਲੋਂ ਗੰਦੀ ਨਹੀਂ ਹੋ ਆਪਣੀ।
ਉਹ ਗੱਲ ਹੋਰ ਹੋ ਗਈ ਬਾਈ। ਤਾਜੂ।
ਹਾਂਜੀ।
ਕਹਿੰਦਾ ਗੋਰੇ ਰੰਗ ਨੇ ਸਦਾ ਨਹੀਂ ਰਹਿਣਾ ਭਰ ਭਰ ਵੰਡ ਮੁੱਠੀਆਂ।
ਬਾਈ ਇੱਕ ਤਾਂ ਸਨੱਖ ਬਣੇ ਕਬਜ਼ਾ ਸਾਰਾ ਕੁਝ ਆ
ਅੱਜ ਤਾਂ ਇਹ ਮੁੱਠੀਆਂ ਭਰੀਆਂ ਪਈਆਂ ਨੇ। ਕੋਈ ਤੇਰੇ ਚ ਘਾਟ ਨਹੀਂ ਬਈ ਨਾ ਤੇਰੇ ਚ ਨਾ ਬੱਕਰੀਆਂ 'ਚ। ਕਿਉਂ ਜੀ? ਪਰਮਾਤਮਾ ਨੇ ਤੇਰੇ ਘਰ ਰਿਜ਼ਕ ਰੋਟੀ ਰੱਜਵੀਂ ਦੇਤੀ ਜੇ ਇਹਨਾਂ ਨੂੰ ਸਾਂਭਦਾ ਹੈ ਤੂੰ।
ਬਈ ਆਪਾਂ ਪਾਣੀ ਗੰਦਾ
ਅੱਜ ਆਪਾਂ ਮਾਈ ਦੇ ਦਰਬਾਰ ਤੇ ਖੜੇ ਆ ਪਿੰਡ ਹੇਡੋਂ ਤੇ ਸਾਡੇ ਜੋ ਕਿ ਬਾਈ ਤਾਜੂ ਜੀ ਇਨਾਮ ਜੇਤੂ ਬੰਦੇ ਸਾਰੇ ਪੰਜਾਬ ਦੇ ਇਨਾਮ ਜੇਤੂ ਨੇ। ਗਾਮਦੀਨ ਚੌਕੀਦਾਰ ਜਿਨ੍ਹਾਂ ਦਾ ਕਿ ਪਿੰਡ ਭੁੱਟਾ ਤੇ ਧੰਨਵਾਦ ਕਰਦੇ ਆ ਪਿੰਡ ਭੁੱਟਾ ਗਾਮਦਾਰ ਚੌਕੀਦਾਰ ਭਰਾ ਨੂਨੀ ਤੇ ਬਾਕੀ ਸਾਡਾ ਚਾਚਾ ਨੈਲ ਜੰਗੀ ਤੇ ਬਾਈ ਸਾਡਾ ਮਸਤਾਕ ਜੀ।
ਭਰਾ ਨੂੰ ਚਾਚਾ ਨਾਇਲ ਚੰਗੀ ਸੌਰਾ ਸਾਹਿਬ ਖੜੇ ਅੰਦਰ ਜਹਾਂਗੀਰ ਤੋਂ
ਇਹਨਾਂ ਦੇ ਸਹੁਰਾ ਸਾਹਿਬ ਜਹਾਂਗੀਰ ਤੋਂ ਸਾਦੀ ਬਾਈ ਗੁਲਾਮਦੀਨ ਜੀ ਜੰਗ ਜੀ ਜੰਗ ਨਿਊਆਂ ਤੋਂ ਤੇ ਕਲਾਹਾ ਕਲਾਹੀ ਤੋਂ ਜੰਗ ਬਾਬਾ ਜੀ ਤੇ ਸਾਡਾ ਮਸਤਾਕ ਡਾਕਟਰ ਜੀ ਸਾਡੇ ਮੇਲਿਆਂ ਦੇ ਸ਼ਿੰਗਾਰ ਜੋ ਕਿ ਬੁਰਜ ਰਾਠੀ ਕੇ ਤੋਂ ਆਏ ਨੇ ਤੇ ਬਾਗ ਬਾਈ ਸਾਡਾ ਜਿਹੜਾ ਕਿ ਅੱਜ ਬੱਕਰੀਆਂ ਦੇ ਵਿੱਚ ਮਹਾਨ ਸਾਡੇ 'ਚ ਯੋਗਦਾਨ ਪਾਉਂਦਾ ਹੈ।
ਇੰਨਾ ਕਿੱਥੇ ਨਹੀਂ ਜੰਗ ਨੀਵਾ ਤੋਂ ਇਹ ਪਰਾਉਣੇ ਆਉਣੇ ਘਰੋਂ ਬਾਈ ਸੰਸਤੇ ਹੋਣੀ ਸਾਰੇ ਬਾਈ ਅਰਦਾਸ ਨਹੀਂ ਕਰਾ ਦਿੰਦੇ।
ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚੰਗੀਆਂ ਚੰਗੀਆਂ ਨਸਲਾਂ ਬਣਾ ਕੇ ਸਾਡੇ ਪੰਜਾਬ ਦੇ ਵਿੱਚ ਸਾਡਾ ਨਾਂ ਚਲਾਇਆ ਨਾਂ ਰੋਸ਼ਨ ਕਰਿਆ।
ਪੰਜਾਬ ਨੂੰ ਇਹ ਪਤਾ ਲਾਤਾ ਵੀ ਬੱਕਰੀ ਪਾਲਣ ਧੰਦੇ ਨੂੰ ਪ੍ਰਮੋਟ ਕਿਵੇਂ ਕਰਨਾ। ਸਾਡਾ ਤਹਿ ਦਿਲੋਂ ਧੰਨਵਾਦ ਆ ਮੇਰੇ ਬਾਗ ਛੋਟੇ ਵੀਰ ਦਾ।
ਮੈਨੂੰ ਹੋ ਗਿਆ ਓਏ
ਤੇ ਆਪਾਂ ਗੱਲ ਅੱਗੇ ਨੂੰ ਚਲਾਈਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਾਂ ਗੱਲ ਚਲਾਉਨੇ ਆ ਅੱਗੇ। ਹਾਂਜੀ ਤਾਜੂ ਜੀ ਤੇ ਹੁਣ ਬੱਕਰੀਆਂ ਦਾ ਬਹੁਤ ਸ਼ੌਂਕ ਕਰਦੇ ਹੋ ਹਰੇਕ ਮੇਲਾ ਜਿੱਤਦੇ ਹੋ ਮੇਲੇ ਬਹੁਤ ਜਿੱਤੇ ਨੇ। ਸਾਨੂੰ ਚੰਗੀਆਂ ਚੰਗੀਆਂ ਚ ਬੱਕਰੀਆਂ ਦਿਖਾਓ ਕਿਹੜੀ ਬਰੀਡ ਦੀਆਂ ਬੱਕਰੀਆਂ ਦੱਸਦੇ ਕਿਵੇਂ ਅੱਜ ਇੰਨਾ ਘੱਟ ਹੋਇਆ ਤੁਹਾਡੇ ਖਾੜੇ ਦੇ ਵਿੱਚ?
ਅਰੇ ਬੀਟਲ ਓਏ ਬੀਟਲ ਬੱਕਰੀਆਂ ਬਈ ਪਿਓਰ
ਪਿਓਰ ਅੰਬਰਸਰੀਆਂ ਬੀਟਲ।
ਪਿਓਰ
ਦਿਖਾਓ ਜੀ ਚੰਗੀ ਚੰਗੀ ਬੱਕਰੀ। ਤੇ ਬਾਈ ਬਾਗ ਨਾਲ ਵੀ ਫਿਰ ਦੋ ਚਾਰ ਗੱਲਾਂ ਕਰਾਂਗੇ। ਸਾਡਾ ਸਾਡਾ ਬਾਈ ਵੀ ਵੱਡਾ ਜੱਜ ਹੈ।
ਸਾਰੇ ਹੀ ਵੱਡੇ ਨੇ।
ਨਹੀਂ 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 ਅਸੀਂ ਥੋੜਾ ਸਤਿਕਾਰ ਕਰਦੇ ਹਾਂ।
ਵੱਡੇ ਤਾਂ ਆ ਖੜੇ ਨੇ ਸਾਡੇ ਨਾਲ ਵੱਡੇ ਜਾਂ ਸਾਡੇ ਆ ਖੜੇ ਨੇ
ਕਿਵੇਂ ਹੈ ਜੀ ਬੱਕਰੀ? ਆਪਾਂ ਲੋਕਾਂ ਨੂੰ ਰਿਜ਼ਲਟ ਦੱਸਣਾ ਇਹਦਾ ਖੂਬੀਆਂ ਦੱਸਣੀਆਂ ਨੇ ਲੋਕਾਂ ਦੇ ਕੰਨਾਂ ਤੱਕ ਬਾਜ ਪਹੁੰਚਾਉਣੀ ਹੈ।
ਹਾਂ ਜੈ ਜੀ ਹੋ ਗਿਆ ਉਹ ਦੱਸੀ
ਕਿਉਂ ਜੀ?
ਭਾਈ ਹੋਏ ਮੜਾ ਪਰੇ ਬਤੋਏ
ਵੀ ਬੱਕਰੀ ਪਾਲਣ ਧੰਦੇ ਨੂੰ ਕਿਵੇਂ ਪ੍ਰਮੋਟ ਕਰਨਾ ਹੈ। ਦੇਖੋ ਜੀ।
ਕਾਲੀ ਆਉਣੇ ਵਾਲਾ ਕਾਲੀ ਆ
ਉਹ ਬਾਈ ਇੱਕ ਨਦੀ ਲਿਆਓ ਖੜ
ਬਾਈ ਮਰ-
ਓਏ ਉਹ ਪਿੱਛੇ ਵੀਰੇ ਮੜਾ ਪਿੱਛੇ ਮੜਾ ਬਾਅਦ ਚੋਂ ਕਰੀ ਗੱਲ
ਜਾਓ ਯਾਰ
ਦੇਖੋ ਜੀ ਬਾਈ ਮੁਸਤਾਕ ਜੀ ਬੱਕਰੀ ਕਿਵੇਂ ਇਹ?
ਬੱਕਰੀਆਂ ਬਈ ਬਹੁਤ ਚੰਗੀਆਂ ਨੇ।
ਤੇ ਬੱਕਰੀ ਬਹੁਤ
ਬਈ ਇੱਕ ਇੱਕ ਕਰਕੇ ਲਿਆ
ਕੋਈ ਨਾ ਕੋਈ ਨਾ ਕੋਈ ਨਾ।
ਕੁਆਲਿਟੀ ਦੀ ਹੈ ਸਿੰਗੀ ਸੁੰਗੀ ਬਹੁਤ ਚੰਗੀ ਹੈ ਨਕੋੜ ਵਧੀਆ ਬੱਕਰੀ ਦਾ ਤੇ ਅੱਠ ਦੰਦ ਪ੍ਰੈਸ ਬੱਕਰੀ ਹੈ
ਪਿੱਛੇ ਮੜਾ ਪਿੱਛੇ ਵੀਰੇ
ਪਿੱਛੇ
ਜਿਹੜੀ ਵੀ ਕਿ ਤੇ ਬੱਕਰੀ ਮੇਰਾ ਖਿਆਲ ਵੀ 45 40 ਇੰਚ ਦੀ ਹੋਣੀ ਕਿਉਂ ਬਾਗ ਜੀ?
ਹੈਗੀ ਆ।
ਪੂਰੀ ਹੈਡ ਦੀ ਲੰਬੀ ਬੱਕਰੀ ਹੈ ਬਾਈ ਦੀ ਤਾਜੂ ਦੀ ਪੁੱਟੇ ਵਾਲੇ
ਪੂੰਛ ਪੂੰਛ ਬਹੁਤ ਲੰਬੀ
ਬਾਕੀ ਰਾਜੂ ਬਾਕੀ ਰਾਜੂ ਤੂੰ ਸਿਆਣਾ।
ਦੀ।
ਪੂੰਛ ਬਹੁਤ ਲੰਬੀ ਹੈ
ਨਿਰਾ ਪੂਰਾ ਹੁਣ ਚਲੋ ਆਪਾਂ ਬੱਕਰੀ ਦੇ ਸੰਬੰਧ 'ਚ ਹੀ ਗੱਲ ਕਰਦੇ ਹਾਂ ਨਿਰਾ ਪੂਰਾ ਬੱਕਰੀ ਦੀ ਹਾਈਟ ਨਹੀਂ ਮੈਨੇ ਰੱਖਦੀ।
ਹਾਂ ਹਾਂ। ਹਾਂਜੀ।
ਬੱਕਰੀ ਦੀ ਮਸ਼ੀਨਰੀ।
ਬੱਕਰੀ ਦੀ ਜਾਤ ਬਾਤ।
ਹਾਂ ਜਾਤ ਪਾਤ। ਬੇਸ਼ੱਕ ਦੇਖੋ ਬ- ਬੱਕਰੀ 40 ਇੰਚ ਦੀ ਹੈ ਇਹ ਤੇ ਪੁੱਠ ਦੇਖੋ ਕਿੱਡੀ ਤਕੜੀ ਹੈ ਬੱਕਰੀ ਦੀ ਬੇਸ਼ ਬੇਸ਼ੱਕ 40 ਇੰਚ ਬੇਸ਼ੱਕ 40 ਇੰਚ ਦੀ ਹੈ ਪਰ ਆਪਣੇ ਸਟਰਕਚਰ ਦੇ ਵਿੱਚ ਥੋੜੀ ਜਿਹੀ ਮਧਰੀ ਗੋਡੀ ਦੀ ਬੱਕਰੀ ਆ, ਫਿਰ ਵੀ 40 ਦੀ ਹੈ।
ਹਾਂਜੀ ਹਾਂਜੀ। ਹਾਂ ਪੁੱਠ ਬਹੁਤ ਚੌੜੀ ਹੈ ਪਿੱਛਾ ਭਾਰੀ ਹੈ। ਫਿਰ ਵੀ 40 ਦੀ ਹੈ
ਇਹਦਾ ਮਤਲਬ ਹੋ ਗਿਆ ਵੀ ਇਹਦੀ ਮਸ਼ੀਨ ਬਹੁਤ ਹੈਵੀ ਹੈ ਬੱਕਰੀ ਦੀ।
ਹੈ ਵੀ
ਕੱਲੀਆਂ ਲੱਤਾਂ ਹੀ ਲੰਮੀਆਂ ਹੁੰਦੀਆਂ ਤਾਂ ਇਹ 45 ਇੰਚ ਦੀ ਹੁੰਦੀ।
ਸਹੀ ਗੱਲ ਆ ਠੀਕ ਹੈ ਨਾ ਦੁੱਧ ਵੀ ਚਾਹੀਦਾ
ਜਿਵੇਂ ਕਿ ਆਹ ਬੱਕਰੀ ਆਪਾਂ ਦਿਖਾਵਾਂਗੇ।
ਹਾਂ ਜਿੰਨੀ ਮਸ਼ੀਨ ਤਕੜੀ ਹੋਊ ਪਿੱਠਾ ਤਕੜਾ ਹੋਊ ਬੱਕਰੀ ਦਾ ਪੁਣਿਆ ਪਾਣਾ ਦੀ ਹੈਵੀ ਹੋਊ ਛਾਤੀ ਚੌੜੀ ਹੋਊ ਉਨੀ ਬੱਕਰੀ ਚੰਗੀ ਹੋਊ
ਛਾਤੀ ਚੌੜੀ ਹੋਊ। ਵੀਰੇ ਹੱਥ ਬੰਨ ਕੇ ਬੇਨਤੀ ਹੱਥ ਬੰਨ ਕੇ ਬੋਲੋ ਨਾ 2 ਮਿੰਟ ਦੀ ਗੱਲ ਹੈ।
ਠੀਕ
ਹਾਂਜੀ ਹੋਰ ਦਿਖਾਓ ਜੀ ਬੱਕਰੀ ਵਧੀਆ ਜੀ। ਲਿਆ ਬਾਈ ਫੜ ਕੇ ਵਧੀਆ ਪਿੱਛੇ ਨੂੰ ਵਧੀਆ ਸਾਡੇ ਤਹਿ ਦਿਲੋਂ
ਆ ਲਿਆ ਆਹ
ਜੱਜ ਸਾਹਿਬਾਨ ਨੇ ਬੰਦੇ ਹਰਿਆਣੇ ਚੋਂ ਆਇਆ ਬਾਈ
ਡਾਕਟਰ ਬੁਲਾਏ ਨੇ ਦੂਰੋਂ ਦੂਰੋਂ। ਲੋਕ ਅਗਲਾ ਕਹਿੰਦਾ ਪਤਾ ਨਹੀਂ ਰਾਜੂ ਹੇਰਾ ਫੇਰੀਆਂ ਕਰਦਾ ਹੈ। ਮੈਂ ਹੇਰਾ ਫੇਰੀਆਂ ਨਹੀਂ ਕਰੂੰਗਾ। ਸੱਚ ਨੂੰ ਸੱਚ ਝੂਠ ਨੂੰ ਝੂਠ। ਕਿਉਂ ਜੀ? ਦੇਖੋ ਜੀ ਜਨਾਬ।
ਇਹਦਾ ਪਸ਼ੂ ਦੱਸੂ।
ਨਹੀਂ ਬਹੁਤ ਚੰਗੀ ਹੈ ਜੀ ਬਾਈ।
ਕੋਈ ਖੂਬੀ ਇਹਦੇ ਚ ਜੀ?
ਬਈ ਪਹਿਲੜ ਸੂਈ ਆ ਇਹ ਓਏ ਵੀਰੇ ਓਏ ਤੂੰ ਕਾਹਨੂੰ ਬੱਕਰੀ
ਤਾਂ ਬਾਈ ਸਭ ਤੋਂ ਵੱਡੀ ਗੱਲ ਤਾਂ ਬਾਈ ਆਈ ਹੈ ਪਲੂਣ ਸੂਈ ਆ ਬਾਈ ਨੇ ਜਿਵੇਂ ਦੱਸਿਆ।
ਹਾਂ ਤੇ ਕੱਦ ਬਹੁਤ ਹੈ।
ਕੱਦ ਕੱਦ ਵੀ ਜੀ ਕੱਦ ਹੋਣਾ
ਗੰਨੂ ਸਾਈਡ ਪੱਟ ਲੈ ਕੇ
ਤੇ ਇਸ ਦੇ ਥੱਲੇ ਦੁੱਧ ਬਹੁਤ ਹੈ।
ਕੰਨੂ
ਜਾਤ ਦੀ ਚੰਗੀ ਹੈ ਪਤਲੀ ਚਮੜੀ ਦੀ ਹੈ ਬਰੀਕ ਦੀ ਇਹ
ਕੰਨੂ ਓਏ ਕਾਲੀ ਪੱਟ ਕਾਲੀ
ਇਹ ਪਤਾ ਗੱਲ ਕੀ ਆ
ਦੇਖੋ
ਲੰਬਾਈ ਦੇਖੋ ਜੀ ਕਿੰਨੀ ਹੈ।
ਇਸ ਬੱਕਰੀ ਦਾ ਝੋਲਾ ਖੋਲੇ ਬਗੈਰ ਹੀ ਪਰਖ ਵਾਲਾ ਬੰਦਾ ਕਹਿ ਸਕਦਾ ਵੀ ਹਾਂ ਇਹ ਬੱਕਰੀ ਦੁੱਧ ਵਾਲੀ ਆ ਠੀਕ ਹੈ ਨਾ ਰਾਜੂ ਤੇਰੀ ਵੀ ਉਮਰ ਬੱਕਰੀਆਂ ਚ ਲੰਘ ਗਈ ਆ ਜਿੰਨੇ ਵੀ ਖੜੇ ਨੇ ਬੱਕਰੀਆਂ ਚ ਉਮਰਾਂ ਲੰਘ ਗਈਆਂ ਬੰਦੇ ਦੀਆਂ ਠੀਕ ਹੈ ਨਾ
ਹਾਂ ਹਾਂ ਦੁੱਧ ਦੁੱਧ ਵਾਲੀ ਹੈ। ਦੁੱਧ ਵਾਲੀ ਹਾਂ ਉਮਰ ਲਾ ਗਈ ਇੱਥੇ ਆ ਜਾ ਕੇ ਉਰੇ
ਧੌਣ ਬਹੁਤ ਲੰਬੀ ਹੈ ਪੱਟ
ਇਹੋ ਜੀ ਬੱਕਰੀ ਨੂੰ ਆਪਾਂ ਜੇ ਝੋਲਾ ਵੀ ਨਾ ਖੋਲਾਂਗੇ ਤਾਂ ਵੀ ਕਹਿ ਸਕਦੇ ਦੁੱਧ ਵਾਲੀ ਬੱਕਰੀ ਆ ਜਿਹੜੇ ਬੰਦੇ ਦੀ ਉਮਰ ਲੰਘ ਗਈ
ਜੀ ਆ ਪੁਰਾਣੇ ਆਦਮੀ ਖੜੇ ਨੇ ਸਾਡੇ
ਬਾਈ 5 ਕਿਲੋ ਕਹਿਣ ਦੀ ਗੱਲ ਹੀ ਕਰੂਗਾ ਨਾ ਆਪਾਂ ਕਹਿੰਦੇ 3 ਕਿਲੋ ਨੇ 5 ਕਿਲੋ 6 ਕਿਲੋ ਕਰਨਾ ਬਹੁਤ ਔਖਾ ਬਾਈ
ਕਰਦੀ ਆ ਜੇ ਬੱਕਰੀ ਖਾਊ ਤੇ ਬਚਾਊ
ਹਾਂਜੀ ਹਾਂਜੀ। ਬੱਕਰੀ ਬੱਕਰੀ ਹਰ ਕੋਈ ਕਹਿੰਦਾ ਹੈ, ਪਰ ਬੱਕਰੀ ਬਣਾਉਣੀ ਔਖੀ ਹੈ।
ਆਹ ਦੇਖ ਲੈ ਬਾਈ ਆਹ ਸਾਈਡ ਪੱਠਾ ਲਿਆ।
ਜੇ ਹਾਂਜੀ ਹਾਂਜੀ ਲਿਆਓ ਲਿਆਓ। ਇਹਨਾਂ ਨੂੰ ਪਿੱਛੇ ਹਟਾ ਦੇ।
ਇਹਨਾਂ ਨੂੰ ਬਾਗਰ ਚੱਕ ਦੇ ਬਾਗਰ ਇਹ ਛੇ ਦੰਦ
ਗੱਗੀ ਪਿੱਛੇ ਹਟਾ ਦੇ ਇਹਨਾਂ ਨੂੰ ਗੱਗੀ ਪਿੱਛੇ ਨੂੰ ਮਾੜੇ
ਮੜਾ ਜਿਹੜੀ ਦਿਖਾਤੀ ਉਹਨੂੰ ਮਗਰ ਹਟਾਈ ਚੱਲੋ
ਇਹ ਛੇ ਦੰਦ
ਦੇਖੋ ਡਾਕਟਰ ਸਾਹਿਬ।
ਆ ਦਿਖਾ ਦੋ।
ਇਹ ਹੈ ਜੀ ਫੈਟ ਹੈ
ਖੜ ਜਾ ਯਾਰ ਮੜਾ ਜਾ
ਇਹ ਛੇ ਦੰਦ ਆ ਬਾਈ
ਖੜੀ ਖੜੀ ਮਾੜਾ ਖੜੀ ਕੱਲੀ ਕੱਲੀ
ਇੱਕ ਹੀ ਕੱਲੀ ਕੱਲੀ
ਦੇਖੀ ਆ ਸਾਰੇ
ਮੈਂ ਉਹ
ਇਹ ਇਹਨੇ ਚੈੱਕ ਕਰਕੇ ਪਾਸ ਕਰੀ ਆ।
ਛੇ ਦੰਦ
ਦੋ ਨੰਬਰਾਂ ਜੇਤੂ ਆ ਇਹ ਦੋ ਨੰਬਰਾਂ ਦੀ।
ਇਹ ਪਰੇ ਮੁੜ ਗਿਆ
ਮੈਨੂੰ ਪਤਾ ਜੀ ਜੇਤੂ ਦਾ ਸਾਰਾ ਪਤਾ ਇਹ ਫੰਡਰ ਪੱਠ ਹੈ ਬਾਈ ਇਹ ਬਰੀਡਾਂ ਦੇ ਮੁੱਲ ਨੇ ਅਗਲਾ ਕਹਿੰਦਾ 4 ਲੱਖ ਮੰਗ ਲਿਆ ਕਿਉਂ ਬਾਗ ਜੀ 4 ਲੱਖ ਵੀ ਕਿਸੇ ਗੱਲ ਦਾ ਮੰਗਦਾ ਅਗਲਾ
ਫੰਡਰ ਪੱਟ ਹੈ ਜੀ ਇਹ।
ਭਾਈ 42 ਤੋਂ ਬਾਹਰ ਹੈ ਤਾਂ ਇਹ
42 ਤੋਂ ਬਾਹਰ ਪੱਠ ਹੈ
ਮਾੜਾ ਜਿਹਾ ਸਾਈਡ ਕਰੀ ਇੱਕ ਇੱਕ
ਬਣਾਉਣੀਆਂ ਬਹੁਤ ਔਖੀਆਂ ਜੀ ਐਡੀਆਂ ਐਡੀਆਂ।
ਤੇ ਬਣਾਉਣੀਆਂ ਬਹੁਤ ਔਖੀਆਂ ਨੇ ਗਮਾ ਤਾਂ ਮਿੰਟ ਚ ਦਿੰਦਾ ਅਗਲਾ
ਮਾੜਾ ਜਿਹਾ ਪਿੱਛੇ ਹੋ ਜਾਓ ਯਾਰ।
ਪੀੜ੍ਹੀਆਂ ਲੰਘ ਜਾਂਦੀਆਂ ਨੇ ਜੀ
ਬਣਾਉਂਦੇ ਬਣਾਉਂਦੇ
ਸਾਰੀ ਨਹੀਂ ਦਿਖ ਰਹੀ।
ਆਹ ਦੇਖੋ ਮੇਰੀ ਗੱਲ ਸੁਣੋ ਤਾਜੂ ਨਹੀਂ ਚਲੋ ਸਾਡੇ ਨਾਲ ਛੋਟੇ
ਪੀੜੀਆਂ
ਮਾੜਾ ਜਿਹਾ ਪਿੱਛੇ ਹੋਈ ਬਾਈ।
ਨੇ ਮੰਨ ਲਓ ਵੀ 10 ਕਨਾਲ ਦੇ ਹੰਧਾਂ ਲਾਉਣ ਲੱਗੇ ਬੁੜੇ ਦਾ ਬੁੜੇ ਨੇ ਉਹ ਵੀ
ਅਜਾ ਪਿੱਛੇ ਬੱਕਰੀ ਦੇਖਣ ਦੋ ਯਾਰ ਹੁਣ। ਹਾਂ ਹੁਣ ਸੈੱਟ ਦਿਖਦੀ ਆ।
ਠੀਕ ਹੈ ਨਾ ਬੱਕਰੀ ਇੱਕ ਚੰਗੀ 50 ਤੋਂ ਬੱਕਰੀ ਚੰਗੀ ਬਣਾਉਣ ਲਈ ਕਿੰਨੀਆਂ ਕਿੰਨੀਆਂ ਕੀ ਕੀ ਮਿਹਨਤਾਂ ਕਰਨੀਆਂ ਪੈਂਦੀਆਂ ਕੀ ਕੁਝ ਝੱਲਣਾ ਪੈਂਦਾ ਹੈ।
ਬੱਕਰੀ ਬੱਕਰੀ ਵੱਡੀ ਬਹੁਤ ਹੈ।
ਬਹੁਤ ਬਣਾਉਣੀ ਔਖੀ
ਅਗਲਾ ਜੀ ਦੋ ਦਿਨਾਂ ਦੀ ਟ੍ਰੇਨਿੰਗ ਲੈ ਕੇ ਕਹਿੰਦਾ ਮੈਂ ਡਾਕਟਰ ਹਾਂ। ਇਹ ਤਾਂ ਕਈ ਦਿਨਾਂ ਦੀ ਲੈਣੀ ਪੈਂਦੀ ਹੈ ਟ੍ਰੇਨਿੰਗ ਪੰਜ ਛੇ ਦਿਨਾਂ ਦੀ ਟ੍ਰੇਨਿੰਗ ਤਾਂ ਲਓ
ਭਾਈ ਤਿੰਨ ਤਿੰਨ ਸਾਲ ਤੋਂ ਟ੍ਰੇਨਿੰਗ ਦੇਣ ਲੱਗ ਗਏ
ਹੁਣ ਤਾਂ ਜੀ ਦੇਖੋ ਸੋਸ਼ਲ ਮੀਡੀਆ ਦਾ
ਅੱਧੇ ਖੂਨ ਚ ਨੇ ਇਹ
ਹਾਂ
ਜ਼ਮਾਨਾ ਠੀਕ ਆ ਹੁਣ ਤਾਂ ਹਰ ਇੱਕ ਦੀ ਚੜ੍ਹਾਈ ਆ।
ਪਤਾ ਗੱਲ ਕੀ ਆ ਅਸਲ ਦੇ ਵਿੱਚ ਅਸਲ ਦੇ ਵਿੱਚ
ਹਰ ਇੱਕ ਦੀ
ਇਹਨਾਂ ਦੀ ਤੁਸੀਂ ਐ ਮੰਨ ਲਓ ਉਹਨਾਂ ਟਾਈਮਾਂ ਦੇ ਵਿੱਚ ਵੀ ਕਿੰਨੀ ਚੜ੍ਹਾਈ ਆ ਜਿਨ੍ਹਾਂ ਦਾ ਨਾਂ ਹਜੇ ਵੀ ਚੱਲੀ ਜਾਂਦਾ
ਜਿਹੜੀ ਟ੍ਰੇਨਿੰਗ ਆ ਨਾ
ਭਾਈ 2008 ਤੋਂ ਮੇਲੇ ਛੱਡੀ ਨਹੀਂ ਆਪਾਂ ਨੇ ਕੋਈ ਪਰ ਬੜੇ ਮੇਲਿਆਂ ਚੋਂ।
ਹੈਗਾ।
ਬੜੀਆਂ ਨਮੈਸਾਂ ਚੋਂ
ਐਤਕੀ ਵੀ ਬਾਈ ਤਾਜੂ ਬਹੁਤ ਵੱਡੀ ਸਾਰੇ ਪੰਜਾਬ ਦੇ ਵਿੱਚੋਂ ਟਰੋਫੀ ਜਿੱਤ ਕੇ ਲੈ ਕੇ ਆਇਆ।
ਆ ਮੁੱਲਾਂਪੁਰ ਤੋਂ ਹਾਂਜੀ
ਮੁੱਲਾਪੁਰ ਬਾਬੇ ਤੋਂ ਉੱਥੀ ਤੇ ਅਸੀਂ ਮੇਰਾ ਖਿਆਲ 16 ਨੰਬਰਾਂ ਦੇ ਵਿੱਚ।
ਹਾਂ 16 ਚ ਬਾਈ
16 ਨੰਬਰਾਂ ਦੇ ਵਿੱਚ ਸਾਡੇ ਪੰਜਾਬ ਵੰਡ ਚੋਂ ਇਹ ਮੂਹਰੇ ਕੀਤਾ ਸੀ ਬਾਬਾ ਜੀ ਨੇ ਮੁੱਲਾਂਪੁਰ ਵਾਲੇ ਨੇ ਮਿੱਠੂ ਬਾਬੇ ਨੇ। ਤੇ ਸਾਰੇ ਪੰਜਾਬ ਦਾ ਅੱਜ ਬੰਦਾ ਇਨਾਮ ਜੇਤੂ ਬੰਦਾ ਆਪਣੇ ਪੁੱਟੇ ਤੋਂ। ਗਾਮੇ ਦਾ ਮੁੰਡਾ ਲਾ ਲਓ ਮੈਨੂੰ ਤਾਂ ਪਤਾ ਨਹੀਂ ਚਾਚਾ ਮੁੰਡਾ ਜੀ ਤੇ ਬਾਈ ਬਹੁਤ ਵਧੀਆ ਬੱਕਰੀ ਆ ਸੋਹਣੀ ਤੇ ਹਜੇ ਬਾਈ ਨੇ ਤੇ ਬੋਕ ਨਹੀਂ ਛੱਡਿਆ।
ਹਾਂ ਮੁੰਡਾ ਹੀ ਆ ਬਾਈ
ਦੇਖ ਲਓ ਪਿੱਠਾ ਪੁੱਠ ਹਾਂਜੀ
ਭਾਈ ਹੈ ਉਹ ਰਹਿ ਗਈਆਂ ਗੱਬੜ ਪੱਠਾ ਹੋ ਗਈਆਂ ਨਾਲ ਦੀਆਂ ਪੰਜ ਛੇ ਪੱਠਾ ਹੋ ਲਿਆ ਫਲੂਣਾ ਦੇਖ ਲਾ।
ਹਾਂ ਹਾਂ ਆਹ ਦੇਖੋ ਜੀ ਉਦੋਂ ਵੀ ਕੋਕਾ ਪੀਸ ਹੈ ਜਮੀ ਪਤਲੀ ਚਮੜੀ ਦੀ।
ਹੁਣ ਜੇਠ ਚ ਲਵਾਏਂਗੇ ਨੂੰ
ਬਹੁਤੇ ਕੱਦ ਤੋਂ ਵੀ ਕੀ ਕਰਾਉਣਾ ਹੈ? ਆਪਾਂ ਨੂੰ ਜਾਤ ਜਿੰਦ ਚਾਹੀਦੀ ਹੈ। ਜਾਤ ਨਾਲ ਹੀ ਬੱਕਰੀ ਦੁੱਧ ਕੱਢੂਗੀ ਬਰੀਕ ਚਮੜੀ ਦੀ ਚਮਕਦਾਰ ਹੱਥ ਤਿਲਕਦਾ ਲੈ ਸਾਬਣ ਜਾਉ ਹੈ ਜੀ?
ਇਹ ਰਾਣੋ ਮਾਵਾਂ ਤੇ ਲਿਆ ਰਾਣੋ ਨੀ ਓਏ ਰਾਣੋ ਮਾਵਾਂ ਦੀਆਂ ਲਾ ਲਈ ਫਿਰ
ਕੁਆਲਿਟੀ ਚੰਗੀ ਨੂੰ ਦੁਨੀਆ ਹੋਈ ਨਹੀਂ ਰੋਂਦੀ ਕਿਉਂ ਜੀ ਬਾਬਾ ਜੀ?
ਇਹ ਨਿਗਾਹ ਦੇਖੋ ਬਾਹਰ ਨਿਕਲੇਗਾ ਨਿਗਾਹ ਦੇਖੋ ਬੰਦੇ
ਚੰਗੀ ਤਾਂ ਚੰਗੀ ਰਹੂ ਜਾਂਗਾ। ਚੰਗੀ ਨੂੰ ਤਾਂ ਚੰਗੀ ਕਹਾਂਗੇ ਯਾਰ ਮਾੜੀ ਕਿਵੇਂ ਕਹਾਂਗੇ ਅਸੀਂ?
ਰਾਣੋ ਹੀ ਲੜ
ਹੋਰ ਦਿਖਾਓ ਜੀ ਦੋ ਚਾਰ ਬਹੁਤੀਆਂ ਗੱਲਾਂ ਵੀ ਕਰਨ ਦਾ ਫਾਇਦਾ ਨਹੀਂ ਤੇ ਬੱਕਰੇ ਲੈ ਕੇ ਉਦੋਂ ਬਾਅਦ ਬਰੀਡ ਤਾਂ ਆਪਾਂ ਨੂੰ ਹੀ ਦਿੰਦੀ ਹੈ ਸਾਰੀਆਂ ਤੇ ਇੱਕ ਸ਼ਾਟ ਮਾਰ ਦਾਂਗੇ
ਆਹ ਬੱਗੀ ਬੱਕਰੀ ਲਿਆਈ ਸੀ
ਥੱਲੋਂ ਦੇਖਣਾ ਥੱਲੇ ਵੀ ਦਿਖਾਵਾ ਗੱਲ
ਨਾ ਜੀ ਥੱਲਾ ਨਹੀਂ ਦੇਖਣਾ। ਸਾਨੂੰ ਤੇਰੇ ਤੇ ਵਿਸ਼ਵਾਸ ਹੈ ਕਿਉਂ ਜੀ
ਆਹ ਹੁੰਦੀ ਕਾਲੀ।
ਜਾਨਵਰ ਹੀ ਦਿੰਦਾ ਜੀ
ਸਾਨੂੰ ਤੇਰਾ ਜਾਨਵਰੇ ਦੀਂਦਾ ਹੈ।
ਨਾ ਸਾਰੇ ਓਕੇ ਆ ਬਾਈ।
ਵੀ ਓਕੇ ਦੀ ਰਿਪੋਰਟ ਲਈ ਫਿਰਦਾ ਹੈ ਭਾਈ।
ਯਾਰ
ਤੇ ਬਾਈਆਂ ਨੂੰ ਮੈਂ ਇਹ ਵੀ ਕਹਿਣਾ ਵੀ ਜਿਨ੍ਹਾਂ ਨੇ ਕਿ ਫਾਰਮ ਪਾਉਣਾ ਹੈ, ਚੰਗੀ ਬਰੀਡ ਦੀਆਂ ਪੱਠਾਂ ਲਾਓ ਚੰਗੇ ਬੱਚੇ ਲਓ ਚੰਗੇ ਪਾਲੀ ਦੇ ਲਵੇ ਲੱਗੋ ਚੰਗੀਆਂ ਗੱਲਾਂ ਬਾਤਾਂ ਸਿੱਖੋ ਚੰਗਾ ਮਾਲ ਖਰੀਦੋ।
ਉਹ ਡੱਬੀਆਂ ਲੈ ਡੱਬੀਆਂ ਉਹ ਲਾ ਲਿਆ ਨੂੰ ਦੋਹੇ ਮਾਂ ਪੁੱਤਾਂ ਲਾ ਰਿਹਾ ਉਹ ਬਾਈ ਕੱਦੀ ਮਾੜੀ ਬੱਕਰੀ ਆ
ਜੇ ਲਾਭ ਉਠਾਉਣਾ ਹੈ, ਅੱਗੇ ਵਾਸਤੇ।
ਦੇਖ
ਇਹਦੇ ਬਾਰੇ ਦੱਸਿਓ
ਕਿਉਂ ਜੀ
ਬਾਈ ਕਿਵੇਂ ਲੰਬੀ
ਮਾੜਾ ਜਿਹਾ।
ਹਾਂ।
ਆਹ ਦੇਖੋ।
ਇਹਦੇ ਬਾਰੇ।
ਦੇਖੋ ਜੀ ਕਿੰਨੀ ਲੰਬੀ ਹੈ ਡਾਕਟਰ ਸਾਹਿਬ
ਜੀਓ ਜੀਓ ਸੂਈ ਪੱਠੇ
ਬਹੁਤ ਲੰਬੀ ਜਾਨ ਤਾਂ ਯਾਰ ਬਾਈ ਨਿੱਕੀ ਐਡੀ
ਬਹੁਤ ਜ਼ਿਆਦਾ ਬੱਕਰੀ।
ਊਂਜੜ ਪਾਂਜੜ ਕਿਵੇਂ ਹੈ
ਮੈਂ ਕਹਿਣਾ
ਪੋੜਾ ਬਾਈ ਪੋੜਾ ਇਹਦਾ ਆ ਚੀਜ਼ ਆ
ਬਹੁਤ ਲੰਬਾ ਹੈ।
ਤੇ ਛਾਤੀ ਦੇਖ ਲਓ ਕਿਵੇਂ ਹੈ ਤੇ
ਇਹ ਅਸਲੀ ਹੈ।
ਪੋੜਾ ਮੇਰੀ ਗੱਲ ਸੁਣ ਬੱਕਰੀ ਦਾ ਪੋੜਾ ਜਿਹੜਾ
ਫੋੜੇ ਦੇਖ ਲਓ ਉਹਦੇ ਕਿਵੇਂ ਨੇ ਖੂਬੀਆਂ ਦੇਖੋ ਸਾਰੀਆਂ।
ਦੇਖੋ ਜੀ ਇਹਦੇ ਗੋਡੇ ਖੋਡੇ ਕਿੰਨੇ ਮੋਟੇ ਨੇ ਮੱਝ ਵਾਂਗੂ। ਤੇ ਸਾਰੇ ਪੱਲਿਓਂ ਬੱਕਰੀ ਪੂਰੀ ਹੈ।
ਲੰਬੀ ਬਹੁਤ ਹੈ
ਆ ਲੋਈਆਂ ਨੇ ਬਈ ਕਾਲੀਆਂ ਆ ਗਿਆ ਲੋਈਆਂ ਆ ਗਈਆਂ ਆਹ ਦੇਖ ਬਾਈ ਇਹ ਪਾਕਿਸਤਾਨੀ ਆ ਕੋਈ
ਆਹ ਲੋਈਆਂ ਦੀ ਜੋੜੀ ਆ ਗਈ ਜੀ। ਇਹ ਪਾਕਿਸਤਾਨੀ ਪਿਓਰ ਬਾਈ ਦੀ ਕਾਜੂ ਦੀ ਬੱਕਰੀ ਆ ਦੇਖੋ ਬਾਗ ਜੀ ਕੰਨ ਤਾਂ ਦੇਖੋ ਤੁਸੀਂ ਤੁਸੀਂ ਆਪ ਮੱਥਾ ਦੇਖੋ ਬਾਈ।
ਉੱਚੇ ਮੱਥੇ ਵਾਲੀ ਆ
ਹਾਂ ਬਾਈ ਕੰਨ ਦੇਖ
ਹਾਂ ਵੀ ਮੇਰਾ ਖਿਆਲ 7 ਇੰਚ ਦਾ 7.5 ਇੰਚ ਚੌੜਾ ਹੋਣਾ ਹੈ ਜੀ
ਹੈਗਾ ਜੀ ਬਹੁਤ ਚੌੜਾ ਕੰਨ ਆ
ਇਹ ਬੜੀਆਂ ਬੜੀਆਂ ਲੈ ਰਾਣੋ ਨਹੀਂ
ਵੀ ਮੇਰਾ ਖਿਆਲ ਬਾਈ ਬਾਗ ਇਹ 18 ਇੰਚ ਦਾ ਇੱਥੋਂ ਲੰਬਾ ਵੀ ਹੋਣਾ।
ਵੱਧ ਹੋ ਸਕਦਾ
ਵੱਧ ਹੋ ਸਕਦਾ ਹੈ।
ਹੈ ਵੱਧ ਵੀ ਹੋਣਾ ਹੈ ਜੀ
ਵੱਧ ਹੋ ਸਕਦਾ ਇਹ ਡੱਬੀਆਂ ਲਿਆ ਭੈਣੀਆਂ ਲੈ ਰਾਣੋ ਲਿਆ।
ਇੰਨਾ ਖੁੱਲ੍ਹਾ ਕੰਨ ਨਹੀਂ ਆਉਂਦਾ ਇਹ ਲੰਬੇ ਆ ਜਾਂਦੇ
ਇੰਨਾ ਖੁੱਲਾ ਬਾਈ ਵੀਡੀਓ ਦੇ ਵਿੱਚ ਦੇਖੋ।
ਸਿੰਗੀ।
ਤੇ ਖੁੱਲ੍ਹਾ ਕੰਨ ਤੁਹਾਨੂੰ ਮਿਲੂਗਾ ਨਹੀਂ ਬਾਈ।
ਬਾਕੀ ਸਿੰਗੀ ਦੇਖੋ।
ਸਿੰਗੀ ਦੇਖੋ ਤੇ ਮੱਥਾ ਨਕੌੜ ਦੇਖੋ ਮੱਥਾ ਪਾਕਿਸਤਾਨੀ ਦੇਖੋ। ਆਹ ਨਕੌੜ ਦੇਖੋ।
ਬਾਈ ਬਹੁਤ ਔਖੇ ਜੰਮਦੀਆਂ ਨੇ ਬਹੁਤ
ਬੱਕਰੀ ਵੱਡੀ
ਹਾਂਜੀ
ਔਖੇ ਬਣਦੀਆਂ ਨੇ
ਵੱਡੀ ਵੀ ਬਹੁਤ ਆ
ਹਾਂਜੀ ਇਹ ਕਹਿੰਦਾ ਬਾਈ ਬਹੁਤ ਔਖੀਆਂ ਜਮਾਈਆਂ ਨੇ ਫਿਰ ਪਾਲ ਪਲੋਸ ਕੇ ਤਿਆਰ ਕਰੀਆਂ ਨੇ।
ਬਹੁਤ ਔਖੇ ਜੰਮਦੀਆਂ ਬਾਈ ਇਹ ਬਾਈ ਮੇਰੇ ਜਵਾਕ ਬਿਮਾਰ ਹੋਣ ਮੈਂ ਬਿਮਾਰ ਨਹੀਂ ਹੁੰਦਾ ਇਹ ਬਿਮਾਰ ਹੋਣ ਨਾਲੇ ਬੁਖਾਰ ਚੜ੍ਹਦਾ ਮੈਨੂੰ। ਜੇ ਬੁਖਾਰ ਹੋ ਜਾਏ ਨਾਲੇ ਬੁਖਾਰ ਚੜ੍ਹਦਾ ਰੋਟੀ ਛੱਡ ਦਿੰਦਾ ਮੈਂ
ਸ਼ਾਬਾਸ਼ ਆ ਮਾਂ ਦਾ ਪੁੱਤ। ਬੰਦੇ ਦੇ ਦੇਖੋ ਜੀ ਇੰਜੂ ਆਉਣ ਵਾਲੇ ਹੋ ਗਏ ਅੱਖਾਂ 'ਚੋਂ।
ਜੇ ਭੁੱਖੀ ਹੋਣ ਨਾ ਬਾਈ ਪਿਆਰ ਹੀ
ਬੰਦਾ ਕਹਿੰਦਾ ਜੀ ਇਹਨਾਂ ਨੂੰ ਬੁਖਾਰ ਚੜ੍ਹ ਗਿਆ ਬਾਈ ਬਾਗ ਮੈਨੂੰ ਬੁਖਾਰ ਪਹਿਲਾਂ ਚੜ੍ਹ ਗਿਆ। ਚੀਜ਼ਾਂ ਤੇ ਮੁੱਲ ਲੱਗਦਾ ਹੈ। ਦੋ ਮਿੰਟ ਪਿੱਛੇ ਨੂੰ ਹੋਈ।
ਹਾਂ ਬਾਈ ਆ
ਇਹ ਭੈਣ ਆ
ਹਾਂ ਜੀ ਉੱਚਾ ਜੋ ਜਨਾਬ ਦੱਸੋ ਇਹਦੀ ਖੂਬੀ ਕੋਈ। ਇਹ ਕਿਵੇਂ ਤਿਆਰ ਕਰੀ ਹੈ ਪੁਰਾਣਾ ਆਜੜੀਆਂ ਲਿਆ ਆ ਜਾ ਆ ਜਾ ਠੰਡ ਲੱਗਦੀ ਹੈ
ਬਾਈ ਖੂਬੀ ਦਾ ਦੇਖ ਇਹਨਾਂ ਦੀ ਆਹ ਦੇਖ ਰਾਜੂ ਆਹ ਦੇਖ ਖੂਬੀ ਆਹ ਦੇਖ ਇੱਧਰ ਥੱਲੋਂ ਦੇਖ ਖੂਬੀ ਦਾ ਇਹ
ਥੱਲਾ ਦੇਖਾ।
ਆਹੋ ਜੀ ਆ ਇਹ ਔਖੇ ਲੱਗਦੇ ਨੇ।
ਔਖੇ ਲੱਗਦੇ ਇਹਨਾਂ ਦੇ।
ਆ ਮਖਿਆਲ। ਜਿਹੜਾ ਮਖਿਆਲ ਲੱਗਿਆ ਡੂਮਣਾ ਡੂਮਣਾ ਮਖਿਆਲ ਲੱਗਿਆ ਬੱਕਰੀ ਨੂੰ।
ਇਹ ਰਾਣੋ ਲਿਆ ਰਾਣੋ ਫੜ ਕੇ ਲਿਆ ਰਾਣੋ
ਇਹ ਔਖੇ ਲੱਗਦੇ ਨੇ ਬਾਈ ਸਵੇਰੇ ਖਾਲੀ
ਬਾਈ ਸਵੇਰੇ ਖਾਲੀ ਕਰਕੇ ਲੈ ਕੇ ਆਉਣ ਵਾਲੇ। ਅੱਜ 14 ਖਾਲੀ ਕਰਾਂ ਸਵੇਰੇ ਇੰਨੇ ਦੁੱਧ ਕੱਢੂ ਬੱਕਰੀ।
ਸਵੇਰੇ ਕਰੀਆਂ ਨੇ ਖਾਲੀ ਪਰ ਰੱਬ ਇਹਨਾਂ ਦਾ ਬਾਲੀ।
ਲੋਕ ਕਹਿੰਦੇ 7-7 ਕਿਲੋ ਦਾ ਤਾਜੂ ਫੜਾ ਮਾਰਦਾ ਬਾਈ ਚੋ ਕੇ ਦੇ ਦਾਂਗੇ ਦੁੱਧ ਆਪਾਂ।
ਸਹੀ ਗੱਲ ਹੈ ਜੀ ਸਹੀ। ਮੰਨ ਗਏ ਤਾਜੂ ਨੂੰ।
ਲਿਆਉਣੀ ਬੱਕਰੀ ਰਾਣੋ ਲਿਆ ਫੜ ਕੇ।
ਆਹ ਦੇਖੋ ਜੀ ਸਿੰਗੀ ਦੇਖੋ ਬੱਕਰੀ ਦੀ ਤੇ ਮੱਥਾ ਦੇਖੋ ਅੱਖ ਦੇਖੋ ਸਾਰਾ ਕੁਝ ਦੇਖੋ ਕੰਨ ਦੇਖੋ। ਮੇਰੇ ਖਿਆਲੇ ਭਾ- ਮਾਮਾ ਧੀਆਂ ਨੇ ਕਿ ਭੈਣਾਂ ਨੇ
ਅਸਲੀ ਹੈ
ਇਹ ਭੈਣਾਂ ਨੇ ਬਾਈ ਬਾਈ ਜਮੇ ਬਰੀਕ ਆ।
ਭੈਣਾਂ ਨੇ ਜੀ ਦੋਏ ਬਰੀਕ ਚਮੜੀ ਦੇ ਬਾਗ ਬਾਈ ਦੇਖ।
ਬਾਈ ਤੋਕੜਾਂ ਨਾਲੇ ਵੀ ਭਲਿਆ ਹੋਏ ਨੇ ਇਹ ਕੱਤੇ ਸੂਈ ਹੋਈ ਨੇ ਨਾ
ਉਰੋਂ ਪਤਾ ਲੱਗੂ ਯਾਰ ਬੱਕਰੀ ਮੋਟੇ ਚਮਲੇ ਕੀ ਦੁੱਧ ਦੇਣਾ ਯਾਰ
ਥੱਲੇ ਨੂੰ ਢਿੱਡ ਵਾਲੀ ਐ
ਚੋਣੇ
ਥੱਲੋਂ ਨਹੀਂ ਨਾ ਇਹ ਜੀ ਨਿਕਲਦੀ।
ਦੇਖ ਥੱਲਾ ਦੇਖ ਬੱਕਰੀ ਦਾ।
ਇਹਦਾ ਢਿੱਡ ਚੱਡੇ ਕਨੀ
ਬੋਡੀ
ਬਾਈ ਸਾਰੀਆਂ
ਨੂੰ ਐ
ਹੱਡ
ਜਿਹੜੇ ਮਰਜ਼ੀ ਝੋਲਾ ਖੋਲ ਲਈ ਜਿਹੜੇ ਮਰਜ਼ੀ ਝੋਲਾ ਖੋਲ ਲਈ ਸਾਰੇ ਇੱਕ ਨੂੰ ਇੱਕ
ਬਾਕੀ ਪੂਣੀ ਜੋ ਨੁੱਚੜਦੀ ਹੂ ਇੰਨੀ ਕੁ ਲਿਓਟੀ ਹੋ ਜੂ ਚੋਕੇ ਜਿਹੜੀ ਨੇ ਚੱਡਾ ਨਹੀਂ ਝਾੜਿਆ ਉਹ ਬੱਕਰੀ ਨਹੀਂ ਹੈਗੀ। ਆਹ ਛੇਰੀ ਹੈ ਜੀ ਬੱਕਰੀ ਬਾਈ ਦੀ ਰੰਗ ਸਾਰੀ ਨੇ ਇਹਦੇ ਲਵੇ। ਤੇ ਇਹਦਾ ਵੀ ਮਖਿਆਲ ਤੁਹਾਨੂੰ ਦਿਖਾਵਾਂਗੇ।
ਬੈਲਰ ਸੀ ਬਾਈ ਹਾਂ ਦੰਦ ਦੇਖ ਪੱਟ ਕੇ
ਪਹਿਲਣ ਹੈ
ਇਹ ਮੁੱਲਾ ਪਰ ਪਹਿਲੇ ਨੰਬਰ ਤੇ ਆਈ ਆ ਇਹ।
ਬਾਈ ਛੇ ਦੰਦ ਚ ਛੇ ਚ
ਮੁੱਲਾ ਪਰ ਪਹਿਲੇ ਨੰਬਰ ਤੇ ਬਾਬੇ ਦੇ ਮੇਲੇ ਤੇ ਆਈ ਸੀ ਮੈਂ ਉੱਥੀ ਦੀ।
ਹੁਣ ਅੱਠ ਕੱਢ ਗਈ ਇਹ, ਕੰਨੀਆਂ ਕੱਢ ਗਈ ਪਰ ਛੇ ਆਈ ਆ ਉੱਥੇ ਨੰਬਰ 'ਚ।
ਆਹ ਦੇਖ 6 ਨੰਬਰ ਤੇ ਆਈ ਹੈ।
ਨਾ ਛੇ ਦੰਦ ਚ।
6 ਦੰਦ ਚ।
ਛਿੱਗੀਆਂ ਛਿੱਗੀ ਚ
6 ਦੰਦ ਚ ਪਹਿਲੇ ਨੰਬਰ ਤੇ ਆਈ ਹੈ। ਆਹ ਦੇਖੋ ਜੀ ਬਾਈ ਦੀ ਬੱਕਰੀ ਬਹੁਤ ਸਾਫ਼ ਹੈ ਲੈ ਰਾਣੋ ਲਿਆ।
ਇਹ ਤਾਂ ਰਾਣੋ ਲਿਆਉਣੀ ਰਾਣੋ ਫੜ ਕੇ।
ਉਹ ਖੜਾ ਮੁੱਢ ਤਾਂ।
ਆ ਖੜਾ ਮੋਢੀ ਮੜਿਆ ਚੌੜਾ ਕਰੋ ਠਾੜਾ ਅੱਜ ਮੋਢੀ ਦਿਖਾਊਂ ਮੈਂ।
ਇੱਕ ਮਿੰਟ ਖੜ ਖੜ ਜੀ ਰਾਜੂ
ਜਾਨਵਰ ਦਾ ਜਹਾਂਗੀਰ ਵਾਲੀ
ਚੁੱਪ ਆ, ਚੁੱਪ ਆ।
ਅੱਧੀ ਜਹਾਂਗੀਰ।
ਜਿਹੜੀ ਜ- ਇੱਕ ਮਿੰਟ ਖੜ ਇੱਕ ਮਿੰਟ ਖੜ ਜੋ ਖੜ ਜੋ।
ਬਾਈ ਇੱਥੋਂ ਚੱਲੀਆਂ ਨੇ ਬਾਈ ਸਾਰੀਆਂ।
ਜਿਹੜੀ ਜਹਾਂਗੀਰ ਵਾਲੀ ਬਲੱਡ ਲਾਈਨ ਦੀ ਆਪਾਂ ਬੱਕਰੀਆਂ ਦੀ ਗੱਲ ਕਰਦੇ ਹੁੰਦੇ ਨਾ ਉਹ ਜਹਾਂਗੀਰ ਵਾਲਾ ਜਿਹੜਾ ਖੱਲਣਾ ਸੀ ਬੱਕਰੀਆਂ ਦਾ ਕਾਲੀਆਂ ਦੇ ਵਿੱਚ ਉਹ ਨਾਗਰੀ ਡੱਬੀ ਰਲੀ ਉਹ ਇਹਨਾਂ ਦੇ ਘਰ ਵਿੱਚ ਰਲੀ। ਠੀਕ ਆ ਜੀ? ਤਾਜੂ ਉਦੋਂ ਮੰਗਿਆ ਵੀ ਨਹੀਂ ਸੀਗਾ ਜਦੋਂ ਮਤਲਬ ਉਹ ਬੱਕਰੀਆਂ ਤੇ ਅਸੀਂ ਭੁੱਖਾ ਕਰਦੇ ਹੁੰਦੇ ਸੀ। ਲਾਣੇਦਾਰਾ ਠੀਕ ਆ ਨਾ ਜਦੋਂ ਉਹ ਬੱਕਰੀਆਂ ਦੇ ਉੱਤੇ ਅਸੀਂ ਐਕਸਪੈਰੀਮੈਂਟ ਕਰਦੇ ਸੀ ਜਾਂ ਜੋ ਵੀ ਕਰਦੇ ਸੀ ਬੱਕਰੀਆਂ ਦੇ ਬੱਕਰੀਆਂ ਪਹੁੰਚ ਗਏ ਹਾਂ ਉਸ ਤੋਂ ਬਾਅਦ ਤਾਜੂ ਮੰਗਿਆ ਫਿਰ ਉਹਦੇ ਬਾਅਦ ਵਿਆਹ ਗਿਆ ਤਾਜੂ ਇਹਨਾਂ ਦੇ ਘਰੇ ਵਿਆਹਿਆ ਆ।
ਹਾਂ ਯਾਰ ਮੇਲੇ ਇਕੱਠੇ ਹੋਏ ਦਾ ਆਪਾਂ ਇਸ ਵਾਰ ਮੰਗਿਆ ਹੋ ਜਾਂਦਾ
ਇਹ ਮੁੱਢ ਨਹੀਂ ਜਹਾਂਗੀਰ ਵਾਲੀ ਬਰੀਡ
ਦੇਖੋ ਬਾਈ ਜੀ।
ਹਾਂ ਬਾਈ ਇਹ ਸਾਰੇ ਜਹਾਂਗੀਰ ਵਾਲੀ ਆਉਣਗੇ ਹੁਣ ਡਾਕਟਰ
ਸੁਣੋ ਸੁਣੋ ਡਾਕਟਰ ਸਾਹਿਬ ਦੀਆਂ ਗੱਲਾਂ ਦੋ ਚਾਰ ਦੋ ਚੁੱਪ ਚੁੱਪ ਦੋ ਵਾਰੀ।
ਚੱਲਣ ਦੇ ਅੱਜ ਤਾਂ। ਪਿਛਲੇ ਸਾਲ ਮੈਂ 35 35 ਬਣਾਈ ਤੀ ਇਹਨਾਂ ਦੀ।
ਦੇਖੋ ਜੀ ਬਾਈ ਗੱਲ ਹੱਥ ਬੰਨ ਕੇ ਬੇਨਤੀ ਹੈ ਦੋ ਮਿੰਟ। ਜੋ ਕਿ ਜੜ ਹੈ ਇਹਨਾਂ ਦੀ ਆ ਜੜ ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ।
ਇਹ ਲਾਲ ਡੱਬੀਆਂ ਜਿਹੜੀਆਂ
ਜਹਾਂਗੀਰ ਤੋਂ ਜੜ ਬੰਨ੍ਹੀ ਹੈ ਜਿਨ੍ਹਾਂ ਨੇ ਬੱਕਰੀਆਂ ਦੀ ਲਾਲ ਡੱਬੀਆਂ ਪਾਕਿਸਤਾਨੀ ਬੱਕਰੀਆਂ ਸਾਡੇ ਬਾਈ ਭੁੱਟੇ ਵਾਲੇ ਲਵੇ ਤੇ ਬਾਈ ਪਹਿਲੇ ਨੰਬਰ ਤੇ ਬਾਗ ਜੀ ਲਵੇ ਸਾਰੀ ਨਸਲ ਇੱਕ ਤਰ੍ਹਾਂ ਦੀ ਹੈ ਇੱਕ ਨੂੰ ਲੁਕੋ ਲੈ ਦੂਈ ਨੂੰ
ਉਹ ਇਹਨਾਂ ਨੇ
ਹੱਕ ਦੇ ਗਾਹਕ ਦੇ ਆਹ ਦੇਖ ਬਾਈ
ਫੜ ਲੈ। ਮੇਰਾ ਖਿਆਲ ਵੀ ਪਛਾਣ ਚ ਨਹੀਂ ਆਉਂਦੀਆਂ ਵੀ ਬਾਗ ਕਿਹੜੀ ਬੱਕਰੀ ਫੜੀ ਤੇ ਕਿਹੜੀ ਛੱਡੀ ਦੀ। ਆਹ ਜੜ ਦੇ ਵਿੱਚੋਂ ਬੱਕਰੀਆਂ ਪੈਦਾ ਹੋਈਆਂ ਨੇ ਇਹ ਜੜ ਨੇ ਜੜਾਂ ਲਾਈਆਂ ਨੇ। ਮੈਂ ਧੰਨਵਾਦ ਦੁਆ ਸਲਾਮ ਕਰਦਾ ਇਸ ਬਾਬੇ ਨੂੰ ਜਿਹਨੇ ਜੜਾਂ ਲਾਈਆਂ
ਬਾਈ ਇਹ ਨਾ ਤੋਕੜਾਂ ਨੇ ਬਾਈ ਤੈਨੂੰ ਮੈਂ ਭਲੈਤੀ ਬੱਕਰੀ ਦਿਖਾਉਣਾ ਠੀਕ ਆ ਫਲੂਣ ਪੱਠਾ
ਬਾਕੀ ਗੱਲ ਪਤਾ ਕੀ ਆ? ਬਾ- ਬਾਕੀ ਗੱਲ ਪਤਾ ਕੀ ਆ ਇੱਕ ਮਿੰਟ ਖੜ ਜੀ ਤਾਜੂ ਬਾਕੀ ਗੱਲ ਪਤਾ ਕੀ ਆ ਸਦਾ
ਬਾਈ ਖਾਸ ਪਤਾ ਕੀ ਆ ਜਹਾਂਗੀਰ ਆਹ ਦੇਖ ਬਾਈ ਆਹ ਔਖੇ ਲੱਗਦੇ ਆ,
ਦੋ ਮਿੰਟ ਦੋ ਮਿੰਟ ਇੱਕ ਜਣਾ
ਉਹ ਜਿਵੇਂ ਕਹਿੰਦੇ ਨਾ ਸਦਾ ਇੱਕੋ ਜਿਹੇ ਨਹੀਂ ਰਹਿੰਦੇ
ਦੇਖ ਲੈ ਜਹਾਂਗੀਰ ਵਾਲੀਆਂ ਆਹ
ਇੱਕ ਮਿੰਟ
ਜਿਵੇਂ ਕਹਿੰਦੇ ਨਾ ਸਦਾ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ ਉਮਰਾਂ ਦੇ ਨਾਲ ਹੀ ਆ
ਔਖੇ ਲੱਗਦੇ ਨੇ ਜਹਾਂਗੀਰ ਵਾਲਿਆਂ ਦੇ ਇਹ ਫਲੂਣ ਆ ਪਹਿਲਣ ਬਾਈ।
ਉਮਰਾਂ ਦੇ ਨਾਲ
ਉਮਰਾਂ ਦੇ ਨਾਲ ਹੀ ਆ ਕਿਸੇ ਟਾਈਮ ਇਹਨਾਂ ਦੀ ਵੀ ਜਵਾਨੀ ਆ ਠੀਕ ਆ ਨਾ ਇਹ ਸਦਾ ਇੱਕੋ ਜਿਹੇ ਟਾਈਮ
ਦੇਖ ਬਾਈ ਥੱਲੇ ਦਾ ਪਹਿਲਣ ਆ ਜਹਾਂਗੀਰ ਵਾਲਾ ਥੱਲਾ ਦੇਖ ਲੈ
ਇਹ ਜਹਾਂਗੀਰ ਵਾਲਾ ਅਸਲਾ ਹੈ ਜੀ ਬਹੁਤ ਵਧੀਆ ਇੱਕੋ ਜੀ ਥੱਲੇ।
ਫਲੂਣ ਪੱਠਾ ਪਹਿਲਣ ਬਾਈ।
ਇਹ ਉਮਰਾਂ ਦੇ ਗਹਿਣੇ ਸਦਾ ਨਹੀਂ ਕਹਿੰਦਾ ਰਹਿਣੇ।
ਟਾਈਮ ਟਾਈਮ
ਕਦੇ ਨਾ ਕਦੇ ਤਾਂ ਢਹਿਣੇ ਹੀ ਢਹਿਣੇ। ਹਾਂਜੀ। ਸਦਾ ਨਹੀਂ ਰਹਿੰਦੇ ਮਾਪੇ ਸਦਾ ਨਹੀਂ ਰਹਿੰਦੀ ਹੁਸਨ ਜਵਾਨੀ। ਕਹਿੰਦਾ ਜਾਂਦਾ ਹੋਇਆ ਦੇ ਜਾ ਇੱਕ ਚਵਾਨੀ।
ਆਹ ਦੇਖ ਬਾਈ। ਛੱਡ ਦੇ ਬਾਈ ਆਹ ਦੇਖ।
ਬਾਈ ਗੱਲਬਾਤ ਕੋਈ ਚੁਟਕਲੇ ਨਾਲ ਦੁਨੀਆ ਵੀ ਖੜਾਉਣੀ ਹੈ
ਦੇਖ ਕੰਨ
ਹਾਂ ਜੀ ਹਾਂ
ਮੈਨੂੰ ਤਾਂ ਦਿੱਤੀ ਨਹੀਂ ਹੋਇਆ ਤਾਂ। ਆਹ ਇਹਨੂੰ ਕਿਵੇਂ ਦੇਤੀ ਪੱਟ
ਤੈਨੂੰ ਵੀ ਦੇ ਦਾਂਗੇ ਤੈਨੂੰ ਵੀ ਦੇ ਦਾਂਗੇ ਕੋਈ ਨੀ, ਤੈਨੂੰ ਵੀ ਦੇ ਦਾਂਗੇ।
ਜਮੀ ਪਤੰਦਰ ਨੇ ਕੋਕਾ ਪੀਸ ਦਿਖਾਤਾ।
ਕੋਈ ਨਹੀਂ
ਬਾਈ ਥੱਲਾ ਵੀ ਇਹਦਾ ਉਹ ਨਹੀਂ ਹੈਗਾ।
ਅੱਛਾ।
ਹਾਂ
ਕੱਲੀ ਬੱਕਰੀ ਬੱਕਰੀ ਨਹੀਂ ਹੈਗੀ।
ਨਹੀਂ ਬਹੁਤ ਵਧੀਆ ਅਸਲ ਹੈ ਪਰ ਵੀ ਮੈਂ ਇਹਦੀ ਵੀਡੀਓ ਬਣਾਈ ਸੀ ਬੱਕਰੀ ਦੀ ਉਹੀ ਪੱਠ ਹੈ ਇਹ ਪਰ ਥੋੜੀ ਜਿਹੀ ਰਾਜੀ ਤੇ ਕਿ ਸੂਪੀ।
ਹਾਂ ਉਹੀ ਹੈ
ਸੂਕੇ
ਬਾਈ ਦੁੱਧ ਨੂੰ ਖਾਂਦੀ
ਇਹ
ਕਿਉਂ ਡੰਗਰ
ਆ ਦੁੱਧ ਨੂੰ ਖਾਂਦੀ ਆ
ਹੁਣ ਨਿਖਰੂ ਇਹ ਹੁਣ ਜਿਉਂ ਜਿਉਂ ਸੇਕ ਪਊਗਾ ਜੇਠ ਦਾ ਉਦੋਂ ਨਿਖਰੂ ਹਾਂ ਜੀ ਹਾਂ
ਸੂਕੇ ਬਾਈ ਬਾਗ ਅੱਧਾ ਡੰਗਰ ਰਹੇ ਜਾਂਦਾ ਹੈ।
ਹੁਣ ਨੂੰ ਝੜੇ ਉਹਦੀ ਆ ਤਿੰਨ
ਹਾਂ ਦਿੱਤੇ ਤਿੰਨ ਦਿੱਤੇ ਨੇ
ਬਾਕੀ ਪਤਾ ਗੱਲ ਕਿ ਜਿੰਨੀ
ਬਾਈ ਤਿੰਨ ਪੱਠਾ ਤਿੰਨ ਪੱਠਾ ਨੇ ਤਿੰਨੇ
ਤਿੰਨ ਦਿੱਤੇ ਬਾਈ ਮਸਤਾਕੀ ਨੇ ਬੱਕਰੀ
ਰਾਜੂ ਬਾਕੀ ਹੁਣ ਤੂੰ ਵੀ ਸਿਆਣਾ ਜਿੰਨੀ ਬੱਕਰੀ 'ਚ ਪਿਓਰਿਟੀ ਹੁੰਦੀ ਨਾ ਬੱਕਰੀ ਬੱਕ- ਜਿਹੜੀ ਬੱਕਰੀ
ਪੱਠਾ ਨੇ
ਹਾਂ, ਉਹ ਲਿੱਸੀ ਹੁੰਦੀ ਜਾਊ।
ਜਿੰਨੀ ਸ਼ੌਕੀਨ ਹੋਊ ਜਿੰਨੀ ਮਤਲਬ ਪਿਓਰਿਟੀ ਜਾਊਗੀ ਉਨੀ ਸੋਲ ਉਹਨੂੰ ਬੱਕਰੀਆਂ 'ਚ ਹੀ ਨਫ਼ਰਤ ਕਰੀ ਜਾਂਦੀ ਆ ਉਹ ਉਹ ਕਈ ਵਾਰ ਆਪਦੇ ਸਰੀਰ ਨੂੰ ਕੋਈ ਲੱਗ ਜੇ ਉਹ ਤੋਂ ਨਫ਼ਰਤ ਕਰੀ ਜਾਂਦੀ ਆ
ਇਹਦਾ ਇਹ ਦਾਣਾ ਮੁਰ- ਕਬੂਤਰ ਨੂੰ ਦਾਣਾ ਚੁੱਕਦੀਆਂ ਨੇ ਇਹ
ਇੱਕ ਨਸਲ ਦਾ ਬਾਈ ਤੁਸੀਂ ਨਿਰਖ ਕਰਿਓ।
ਇਹਦਾ ਪਾਣੀ ਪੀਂਦਾ ਝੂਠਾ।
ਸਿਆਣੇ ਆ ਜਿਹੜੀ ਖੜੇ ਹੋ ਇਹਦੀ ਪਰਖ ਕਰੋ। ਆ ਦੇਖੋ ਮੱਥਾ ਦੇਖੋ ਸਿੰਗੀ ਦੇਖੋ ਬਾਈ ਡਾਕਟਰ।
ਐਨੀ ਮੋਟੀ ਮਿਲਦੀ ਨਹੀਂ।
ਇਹ ਬਾਈ A1 ਸਟੈਂਡਰਡ ਹੈ ਇਹਦੇ ਵਿੱਚੋਂ ਕੋਈ ਵੀ ਪੁਆਇੰਟ ਮਿਸ ਨਹੀਂ ਹੈਗਾਗਾ ਇਹ ਆਪ ਦੀ ਬਰੀਡ ਦੇ ਵਿੱਚ ਬਹੁਤ ਕੁਆਲਿਟੀ
ਆ ਦੇਖ ਲਓ ਜੇ ਮੈਂ ਝੂਠ ਨਹੀਂ ਬੋਲਦਾ ਜੇ ਮੈਂ ਇਕੱਲਾ ਝੂਠ ਬੋਲੂ ਤਾਂ ਦੋ ਤਾਂ ਨਹੀਂ ਝੂਠ ਬੋਲਦੇ। ਇਹਦੇ 'ਚ ਕਈ ਖੂਬੀਆਂ ਹੁੰਦੀਆਂ ਨੇ ਵੀਰੇ। ਆਲਾ ਕਹਿੰਦਾ ਤਾਜੂ ਨੇ 3.5 ਲੱਖ ਮੰਗ ਲਿਆ। ਉਹ ਕਿਸੇ ਚੀਜ਼ ਦਾ ਮੰਗ।
ਬਿਲਕੁਲ
ਇਹਦੇ 'ਚ ਕਈ ਤਰ੍ਹਾਂ ਦੀਆਂ ਖੂਬੀਆਂ ਸਾਰੀਆਂ ਪਾਸ ਨੇ ਕਈ ਤਰ੍ਹਾਂ ਦੇ ਇਹਦੇ ਵਿੱਚ ਉਹ ਨੇ ਐਟਮਾਂ ਰੱਬ ਦੀਆਂ ਭਰੀਆਂ ਹੋਈਆਂ ਨੇ ਮੇਰੀਆਂ ਨਹੀਂ
ਬਿਲਕੁਲ
ਬਾਈ ਬੱਕਰੀਆਂ ਸੂਈਆਂ ਤਿੰਨ ਮਹੀਨੇ ਸੂਈਆਂ ਰਹੀਆਂ ਮੰਜਾ ਬਾੜੀ ਜੇ ਰਿਹਾ ਮੇਰਾ। ਬਾਈ ਨਾਲੇ ਦਾ ਰਿਹਾ ਉਹਦੇ ਨਾਲ ਨਵਾਜ਼ਾਂ
ਮੰਜਾ ਬਾਈ ਕਹਿੰਦਾ ਬਾੜੀ
ਬਾੜਿਆਂ 'ਚ ਹੀ ਪੈਂਦੇ ਆ ਫਿਰ ਤੂੰ ਤੂੰ ਵੀ ਬਾੜਿਆਂ 'ਚ ਹੀ ਪੈਣਾ
ਪੜਦੇ ਆਪਾਂ ਰਾਤ ਨੂੰ।
ਮੈਂ ਤਾਂ ਬਾੜੇ 'ਚ ਪੈਣਾ ਅਸਲਮ ਖਾਨ ਚੌਧਰੀ ਗੁੱਜਰ ਮੇਰੇ ਨਾਲ ਬਾੜਿਆਂ 'ਚ ਹੀ ਗੱਲਾਂ ਕਰਦਾ ਉਹ ਵੀ ਬਾੜੇ 'ਚ ਹੁੰਦਾ ਹੈ।
ਬਾਈ ਨਾ ਦਵਾਵਾਂ ਕਰਦੇ ਆ ਰਾਤ ਨੂੰ ਆਪਾਂ ਸਾਰਾ ਵਰਤਦੀਆਂ ਨੇ ਇਹ
ਕਈ ਤਾਂ ਮੈਂ ਹੁੰਦਾ ਗੱਲ ਸੁਣਾ ਕਈ ਤਾਂ ਮੈਂ ਹੁੰਦਾ ਵੀ ਇਹੋ ਜਿਹੇ ਸਿਆਣਿਆਂ ਨੂੰ ਕਹਿੰਦਾ ਚਲੋ ਚਲੋ ਉਧਰ ਚਲੋ ਚਲੋ ਉਧਰ ਬਾੜੇ ਚਲੋ।
ਤੈਨੂੰ ਐਤਕੀ ਮੈਂ ਲੈਬ ਜੋੜਿਆ ਕਰੂੰਗਾ ਹੁਣ ਤੇਰਾ ਨੰਬਰ ਲੈ ਕੇ ਲੈਬ ਜੋੜਿਆ ਕਰਾਂਗੇ। ਅਸੀਂ ਗੱਲਾਂ ਬਾਤਾਂ ਰਾਤ ਨੂੰ ਕਰਦੇ ਆਂ ਤੇ ਬਾਈ ਜੀ ਦਾ ਬਹੁਤ ਧੰਨਵਾਦ ਹੋਰ ਬੱਕਰੀਆਂ ਦਿਖਾਓ ਜੀ।
ਹਾਂ
ਥੱਲਾ।
ਫਿਰ ਬੋਕ ਦਿਖਾਈ। ਬਹੁਤੀ ਗੱਲ ਨਹੀਂ ਹੁਣ ਕਰਨੀ।
ਆ ਨਾਲੇ ਭੂਰੀ ਅੱਗੇ ਦੇ ਹੋਰ ਆਉਣ ਦੇ ਆਉਣ ਦੇ
ਆ ਗਈ ਹੈ ਹੈ ਇੱਕ ਡੱਬੀ ਬੱਕਰੀ ਹੋਰ ਲੈ ਕੇ ਆਓ ਡਾਕਟਰ ਕਹਿੰਦਾ ਕਾਲੀ ਡੱਬੀ।
ਕਾਲੀ ਡੱਬੀ।
ਆ ਲੈ ਹੁਣ
ਬੇਟੇ ਪਿੱਛੇ ਨੂੰ ਜਾਣ ਜਾ
ਆ ਆ ਗਈ।
ਆ ਪੂਰੀਆਂ ਦੋਹੇ ਪਹਿਲਾਂ ਕਰਾ
ਹਾਂ, ਪੂਰੀਆਂ ਜੋੜੀ ਲਿਆ ਕੋਈ ਨਹੀਂ ਲਿਆ ਚੱਲ।
ਵੱਡੀ ਲਿਆ ਰਹਿਣ ਦੇ ਤਾਂ ਪੂਰੀ ਰਹਿਣ ਦੇ ਵੱਡੀ
ਪੂਰੀ ਗੱਲ ਪਹਿਲਾਂ ਕੋਈ ਗੱਲ ਨਹੀਂ।
ਕਰ ਲੈ ਕਰ ਇਹ ਮੇਰੇ ਮਾਮਾ ਧੀਆਂ ਨੇ। ਮੈਂ ਤਾਂ ਨਕਸ਼ੇ ਪਛਾਣ ਲੈ ਭਾਣਾ ਨੇ।
ਉਹ ਬਾਅਦ ਵਿੱਚ ਹੋਏ ਦੀ
ਇਹਨਾਂ ਦੀ ਮਾਂ ਇੱਕ ਦੀ ਅੱਗੇ ਬੱਚੇ ਦੂਏ
ਮਾਂ ਇੱਕ ਤੀ ਆ ਵੱਡੇ ਸੂਏ ਦੀ ਹੈ ਉਹ ਤੂੰ ਛੋਟੇ ਸੂਏ ਦੀ ਹੈ।
ਆ ਪਹਿਲੇ ਛੋਟੇ ਦੀ ਆ ਇਹਦਾ ਫਲੂਣਿਆ ਬਾਈ ਦੂਏ ਸੂਏ ਆ
ਹੈਗੀਆਂ ਤਾਂ ਭੈਣਾਂ।
ਭੈਣ
ਇਹ ਦੂਏ ਸੂਏ ਆ ਪਹਿਲੇ ਆ।
ਠੀਕ ਹੈ ਬਹੁਤ ਵਧੀਆ ਮਾਲ ਹੈ ਬਾਈ ਤਾਜੂ ਦਾ ਛੱਡ ਦੋ। ਕਿਉਂ ਵੀਡੀਓ ਵੀ ਬਾਹਲੀ ਲੰਬੀ ਕਰਨੀ ਤਾਂ ਦੋ ਬਣਾ ਲਾਂਗੇ ਅਸੀਂ ਵੀਡੀਓ
ਬਾਈ ਇਹ ਉੱਪਰਾਂ ਨਹੀਂ ਹੈਗੀਆਂ ਆਹ ਦੇਖ ਇੱਧਰ ਸਾਰਾ ਕੁਛ ਥੱਲੋਂ ਵੀ ਦੱਸਾਂਗੇ ਆਪਾਂ ਦਿਖਾ
ਇਹ ਪਲੂਣ ਹੈ ਜੀ ਇਹ ਬਸ ਪਹਿਲਾਂ
ਵਾਹ ਜੀ ਵਾਹ ਬਾਈ
ਦੇਖ ਲਾ। ਕੋਈ ਪਰ ਥੱਲੋਂ ਗੰਦੀ ਨਹੀਂ ਹੋ ਆਪਣੀ।
ਉਹ ਗੱਲ ਹੋਰ ਹੋ ਗਈ ਬਾਈ। ਤਾਜੂ।
ਹਾਂਜੀ।
ਕਹਿੰਦਾ ਗੋਰੇ ਰੰਗ ਨੇ ਸਦਾ ਨਹੀਂ ਰਹਿਣਾ ਭਰ ਭਰ ਵੰਡ ਮੁੱਠੀਆਂ।
ਬਾਈ ਇੱਕ ਤਾਂ ਸਨੱਖ ਬਣੇ ਕਾਦਾ ਸਾਰਾ ਕੁਝ ਆ
ਅੱਜ ਤਾਂ ਇਹ ਮੁੱਠੀਆਂ ਭਰੀਆਂ ਪਈਆਂ ਨੇ। ਕੋਈ ਤੇਰੇ ਚ ਘਾਟ ਨਹੀਂ ਬਾਈ ਨਾ ਤੇਰੇ ਚ ਨਾ ਬੱਕਰੀਆਂ ਚ। ਕਿਉਂ ਜੀ?
ਨਹੀਂ ਬਿਲਕੁਲ ਸਹੀ।
ਪਰਮਾਤਮਾ ਨੇ ਤੇਰੇ ਘਰ ਰਿਜ਼ਕ ਰੋਟੀ ਰੱਜਵੀਂ ਦੇਤੀ ਜੇ ਇਹਨਾਂ ਨੂੰ ਸਾਂਭਦਾ ਤੂੰ
ਬਾਈ ਆਪਾਂ ਪਾਣੀ ਗੰਦਾ ਪੀਣਾ ਨਾ ਸੁੱਚਾ ਪਿਲਾਉਣਾ ਭਾਂਡੇ ਹੀ ਪੀਂਦੀਆਂ ਉਨੀ ਪੀਂਦੀਆਂ ਇਹ।
ਆਹ ਕਲਰ ਬਹੁਤ ਵਧੀਆ ਡਾਕਟਰ ਕਹਿੰਦਾ ਦਿਖਾਓ ਮੈਨੂੰ।
ਇਹ ਜੀ ਮੰਨ ਲਓ ਪੁਰਾਣਾ ਕਲਰ ਹੁੰਦਾ ਸੀ ਆਪਣਾ ਕਾਲਾ ਡੱਬਾ।
ਦੇਖੋ ਹਾਂਜੀ ਹਾਂਜੀ।
ਜਿਹੜੀਆਂ ਹੁਣ ਉਸ ਤੋਂ ਬਾਅਦ ਕ੍ਰਾਸ ਬਰੀਡ ਹੋ ਗਏ ਹੈਦਰਾਬਾਦੀ ਬੱਕਰੇ ਛੱਡੇ ਗਏ ਹਾਂ ਜੀ ਚਲੋ ਕਿਵੇਂ ਵੀ ਲਾ ਲਓ ਗਲਤੀਆਂ
ਹਾਂ ਆਪਾਂ ਨਹੀਂ ਕਰੀਆਂ ਨੇ ਖਰਾਬ।
ਬਹੁਤੀਆਂ ਚਿੱਟੀਆਂ
ਹੋ ਜਾਂਦੀਆਂ ਜਾਂ ਕਿਵੇਂ ਵੀ ਕੁਝ ਲਾ ਲਓ ਜਿਹੜੇ ਬਰੀਡ ਦੇ ਸ਼ੌਕੀਨ ਨੇ ਬੰਦੇ।
ਹਾਂ।
ਪਰ ਜਿਹੜਾ ਆ ਓਰੀਜਨਲ ਜਿਹੜਾ ਇਹਦਾ ਕਲਰ ਹੁੰਦਾ ਅ, ਕਾਲਾ ਡੱਬਾ ਉਹ ਆਹ ਕਲਰ ਹੈਗਾ
ਬੱਕਰਾ ਕਿੱਥੇ ਆ? ਬੱਕਰੀਆਂ ਲੈ ਕੇ ਬੜੀਆਂ ਬੜੀਆਂ ਇੱਧਰ
ਇਹ ਕਲਰ
ਹਾਂ ਆਹ ਦੇਖੋ ਜਿਵੇਂ ਆਪਾਂ ਕਹਿ ਦਿੰਦੇ ਹਾਂ ਸਕਿਨ
ਇਹ ਤੇ ਜਿਵੇਂ ਮੈਂ ਕਹਿੰਦਾ ਸੀ ਨਾ ਉੱਥੇ ਮੇਲੇ ਤੇ ਕਾਲੀ ਕੇ ਸਬ ਸਟ੍ਰੇਨ ਇੱਕ ਬੂਰਕਨੀ ਇੱਕ ਸਬ ਸਟ੍ਰੇਨ ਆ।
ਹਾਂ ਹਾਂ ਹਾਂ
ਜਿਵੇਂ ਬਹਾਵਲ ਨਗਰ ਦੀ ਬੱਕਰੀ ਇੱਕ ਮੱਖੀ ਚੀਨੀ ਖੱਟੀ ਚੀਨੀ ਕਹਿੰਦੇ ਨੇ ਇੱਕ ਇਹ ਬੂਰਕਨੀ ਬੱਕਰੀ ਦੀ ਹੈ ਬਰੀਡ ਦੀ ਸਬ ਸਟ੍ਰੇਨ ਹੈ।
ਹਾਂ ਹਾਂ ਪੂਰੀ ਵਧੀਆ
ਇਹਨੂੰ ਜਿਹੜੇ ਮਰਜ਼ੀ ਬੱਕਰੀ ਤੇ ਲਵਾ ਦੇ ਇਹਨੇ ਆਹ ਚੀਜ਼ ਨਹੀਂ ਕੱਢਣੀ।
ਇਹਨੇ ਛੱਡੀ
ਆ ਕੰਨ ਦੇਣੀ ਏ।
ਬੂਰ ਕੰਨ ਨਹੀਂ ਲਗਾਉਂਦੀ ਇਹ।
ਇੱਕ ਤਾਂ ਸ਼ੇ- ਇੱਕ ਸ਼ੇਰਾ ਰੰਗ ਹੋਇਆ ਇੱਕ ਬੂਰ ਕੰਨੀਆਂ ਹੋਈਆਂ
ਜਿਹੜੇ ਮਰਜ਼ੀ ਬੱਕਰੀ ਲਵਾ ਦੇ ਬੂਰ ਕੰਨ ਕੱਢੂ।
ਆ ਪੱਟ ਮੋੜੀ ਉਰੇ ਪੁੱਤ ਆਹ ਆ ਡੱਬੀ ਪੱਟ ਮੋੜੀ ਉਰੇ
ਸ਼ੇਰਾ ਹੋਇਆ ਤੇ ਬੂਰ ਕੰਨੀਆਂ ਇਹ ਰੰਗ ਨਹੀਂ ਛੱਡਦੀ ਹੈਗੀਆਂ ਦੇਈ ਜਾਣਗੀਆਂ ਬੂਰ ਕੰਨੀਆਂ ਸ਼ੇਰਾ ਵਿੱਚ
ਬਹੁਤ ਵਧੀਆ ਬਰੀਡ ਹੈ ਬਾਈ ਤਾਜੂ ਦੀ ਅੱਜ। ਤੇ
ਆ ਮੈਂ ਬੱਕਰੀਆਂ ਗੱਬਣਾ ਲੈ ਕੇ ਨਹੀਂ ਆਇਆ ਮੈਂ ਬੜੀਆਂ ਬੜੀਆਂ ਖੜ ਜਾ ਕੋਣ ਲੱਗ ਆਹ ਚੀਜ਼
ਠੀਕ ਹੈ ਜੀ
ਬਾਈ 2 ਮਿੰਟ ਖੜ ਇਹ ਵੀਡੀਓ ਲੰਬੀ ਹੋ ਗਈ ਤਿੰਨ ਬਣਾ ਦਾਂਗੇ।
ਔਖੀ ਲੱਗਦੀ ਆ ਬਾਕੀ ਸਾਰਾ ਕੁਝ ਪੂਰਾ
ਚਿੰਤਾ ਨਾ ਮੰਨ। ਕੱਟ ਕੇ ਤਿੰਨ ਬਣਾ ਦਾਂਗੇ ਚੱਲੀ ਤਾਂ ਜਾਣੀ ਓ ਹੈ ਆਪਣਾ ਤਾਂ ਬੋਲੇ ਸੁਣੂਗੀ ਦੁਨੀਆ।
ਬਾਈ ਖਾਲੀ ਕਰਕੇ ਲੈ ਕੇ ਆਏ ਸਵੇਰੇ ਆਪਾਂ।
ਡਰ ਨਾ ਤੂੰ। ਹੁਣ ਚੱਲੀ ਜਾਂਦੇ ਮੈਂ ਕਿਵੇਂ ਹਟਾਵਾਂ ਇਹਨਾਂ ਨੂੰ ਵੀਡੀਓ ਤਾਂ ਲੰਬੀ ਹੀ ਬਣੂਗੀ ਥੱਲਾ ਦੇਖ ਲਿਆ ਜੀ ਬਹੁਤ ਵਧੀਆ ਥੱਲਾ ਹੈ।
ਆਹ ਦੇਖ ਥੱਲੇ ਦੇਖ ਲਾ ਇਹਦਾ। ਉਹ ਰਾਜੂ ਥੱਲਾ ਦੇਖ ਲਾ।
ਬੀਨ ਵਰਗੇ ਥਣ ਨੇ ਜਿਵੇਂ ਜੋਗੀ ਬੀਨ ਵਜਾਉਂਦਾ ਹੈ।
ਜਮੀ ਕੱਚੀ ਆ ਬਾਈ ਚੋਕੀ ਲੱਗੀ ਇਹ ਲਵਾਈ ਨਹੀਂ ਚੌਕੀ ਲੱਗੀ ਬਾਈ ਇਹ।
ਇੰਨੀ ਵੀ ਦੇਖੋ ਇਹ ਪੱਟ
ਸ਼ਕੀਨ ਤਾਂ ਅੰਤੇ ਨਹੀਂ ਦੇਖੋ ਜੀ
ਦੇਖ ਲੈ ਲੈ ਪਿੰਡਾ ਦੇਖ ਲੈ ਇਹਦਾ ਮਾਸ।
ਤੋਤੇ ਵਰਗਾ ਨੱਕ ਪਾਇਆ ਸ਼ਕੀਨ ਦੇ।
ਇਹ ਵੀ ਗਾਹਾਂ ਜਹਾਂਗੀਰ ਵਾਲੀ ਖੂਨ ਹੈ ਵੀ
ਸਾਡੇ ਡਾਕਟਰ ਸਾਹਿਬ ਨੇ ਪੂਰੀ ਪਾਸ ਕਰਤੀ ਜੀ ਕਹਿੰਦਾ ਤੋਤੇ ਵਰਗਾ ਨੱਕ ਹੈ।
ਨਹੀਂ ਆ ਹੈਗਾ ਦੇਖ ਲਓ ਤੁਹਾਡੇ
ਪੂਰੀ ਵਧੀਆ
ਜਹਾਂਗੀਰ ਵਾਲੀ ਖੂਨ ਹੈ ਇਹ।
ਸਾਹਮਣੇ ਆ ਤੁਹਾਡੇ ਸਾਹਮਣੇ ਆ ਦੇਖ
ਆਹ ਦੇਖੋ ਜਮੀ ਨੱਕ ਪਤਲਾ ਤਿੱਖੀ ਤਲਵਾਰ ਵਰਗਾ। ਨੱਕ ਨਕੌੜ।
ਇਹ ਨਹੀਂ ਬੱਕਰੀਆਂ ਸੋਹਣੀਆਂ ਹੋ ਜਾਂਦੀਆਂ ਦੁੱਧ ਨੂੰ ਕੱਚੀਆਂ ਨਿਕਲ ਜਾਂਦੀਆਂ ਸਾਰੇ ਪਾਸੋਂ ਨੇ ਸੋਹਣੀ ਵੀ ਆ ਦੁੱਧ ਨੂੰ ਵੀ ਬੜੀ ਚੰਗੀ ਆ
ਬਾਈ ਦੁੱਧ ਨੂੰ ਮਾੜੀ ਉਹ ਬੱਕਰੀ ਆਪਣੀ
ਨਿੰਬੂ ਜੋ ਨੁੱਚੜਦੀ ਹੋਣੀ ਇਹ ਨਿੰਬੂ।
ਜਮਾ ਆ ਇਹਦਾ
ਨੁੱਚੜਿਆ ਨੁੱਚੜਿਆ ਦੇਖ ਬਾਈ ਲੈ।
ਵਿੱਚ ਬੱਕਰੀਆਂ ਵਾਲੇ ਕਹਿ ਨਹੀਂ ਹੁੰਦੇ ਵੀ।
ਪਿੰਡਾ ਦੇਖ ਲਓ ਜੀ
ਦੇਸੀ ਬੱਕਰੀਆਂ ਦੁੱਧ ਬਾਅਦ ਦੇਣੇ ਨੇ ਦੇਸੀ ਜਿਹੜੀਆਂ ਦੇਸੀ ਟਾਈਪ ਦੀਆਂ ਹੁੰਦੀਆਂ ਨੇ ਮਤਲਬ ਦੇਸੀ ਦਾ ਚਲੋ ਆਪਣੀ ਪੰਜਾਬ ਦੀ ਜਿਹੜੀ ਲੋਕਲ ਬਲੱਡ ਲਾਈਨ ਆ ਆਪਣੀ ਬਰੀਡ ਬੀਟਲ ਹੈ ਸਾਰੀ ਦੇਸੀ ਹੈ ਵਿੱਚ ਬੰਦੇ ਦੀ ਸੋਚ ਹੁੰਦੀ ਹੈ ਵੀ ਕਿ ਨਖਾ ਦੀ ਗਈ ਬੱਕਰੀ ਦੁੱਧ ਬਾਅਦ ਨਹੀਂ।
ਹਾਂ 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 ਹਾਂ
ਇੱਥੇ ਮਤਲਬ ਬੱਕਰੀ ਸ਼ੌਕੀਨ ਵੀ ਸ਼ੌਕੀਨ ਸਾਰਾ ਕੁਝ ਹੀ ਆ ਹੈ ਨਾ?
ਇਹਦੀਆਂ ਪੱਠਾਂ ਬਾਈ ਇਹ
ਹਾਂ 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 ਹਾਂ
ਗਾਗਰ ਤੇ ਸਾਗਰ ਵਾਲੀ ਗੱਲ। ਵੀ ਸ਼ੌਕੀਨ ਵੀ ਨੇ ਤੇ ਦੁੱਧ ਵੀ
ਇਹ ਬਾਈ ਸ਼ਕੀਨ ਵੀ ਨੇ ਤੇਰੀਆਂ ਬੱਕਰੀਆਂ ਤੇ ਦੁੱਧ ਵੀ ਹੈ।
ਬਾਈ ਲੋਹੀਆਂ ਬੱਕ ਹਾਂਜੀ ਹਾਂ ਇਹ ਖਾ ਲੈਣਾ ਇੱਕ ਚੰਗਾ ਬਣਾ ਤਾਂ ਹੀ ਦੁੱਧ ਆ।
ਤੇ ਆ ਬਾਈ ਦਾ ਬੱਕਰਾ ਤਾਜੂ ਦਾ ਘਰੇ ਤਿਆਰ ਕਰਿਆ ਹੋਇਆ ਹੈ।
ਇਹ ਲੋਹੀਆਂ ਪੱਠੇ ਇਹਦੀਆਂ ਬਾਈ।
ਲੂਈਆਂ ਪੱਠਾਂ ਨੇ ਜਿਹੜੀਆਂ ਉਹ ਇਹਦੀਆਂ ਨੇ ਧੀਆਂ ਮੂਹਰੇ ਇਹਦੀ ਮਾਂ ਵੀ ਹੋਣੀ ਮੇਰਾ ਖਿਆਲ।
ਬਾਈ 5 ਕਿਲੋ ਦੁੱਧ ਹੈ, ਇਹ ਬਾਹਰ ਫਿਰ ਕੇ ਦਿੱਤਾ ਜੀ ਮਾਂ ਨੇ।
ਅੱਛਾ।
ਹਾਂ ਪੂਰਾ ਚੰਗਾ ਖਾ ਲੈਣਾ ਹੈ
ਪੂਰਾ ਵਧੀਆ ਖਰਨੇ ਦਾ ਬੱਕਰਾ ਹੈ ਜੀ।
ਪੂਰਾ ਵਧੀਆ
ਬਾਈ ਦਾ ਸਾਂਭ ਕੇ ਰੱਖਿਆ ਹੋਇਆ ਹੈ, ਤਾਜੂ ਦਾ। ਤੇ ਬਰੀਡ ਇਹਦੀ ਮੂਹਰੇ ਹੋਰ ਵੀ ਹੁਣ ਮੇਰਾ ਖਿਆਲ ਵੀ ਤਿਆਰ ਕਰਨੀ ਇਹਦੀਆਂ ਇੱਕ ਚੱਲ ਠੀਕ
ਬਾਈ ਹੈਗੇ ਹੈਗੇ 70 80 ਪੱਠਾਂ ਹੁਣ ਦੀਆਂ ਹੁਣ ਇਸ ਟਾਈਮ ਹੂੰ ਸਾਰੀਆਂ ਰੱਖੀਆਂ ਆਪਾਂ ਕੱਤੇ ਦੇ ਸਿਆਲ ਦੇ ਸਾਰੇ ਵਿੱਚੇ ਬੱਚਾ ਕੋਈ ਵੀ
ਠੀਕ ਹੈ ਠੀਕ ਹੈ। ਤੇ ਬਾਈ ਮਿਹਨਤ ਵੀ ਬਹੁਤ ਕਰਦਾ ਹੈ।
ਮਿਹਨਤ ਤਾਂ ਇਹਨਾਂ 'ਚ ਰਹਿੰਦੇ ਆ ਬਾਈ ਦਿਨ ਰਾਤ ਸਾਰਾ ਟੱਬਰੇ ਭਰਾ ਮੇਰਾ ਸਾਰੇ ਨਿਆਣੇ ਨਿੱਕੇ ਸਾਰੇ ਇਹਨਾਂ 'ਚ ਰਹਿੰਦੇ ਆ ਛੋਟੇ ਛੋਟੇ ਦੇਖ ਲੱਗੇ ਸਾਰੇ ਕੰਮ ਕਰਨ
ਹਾਂ ਮੈਨੂੰ ਪਤਾ ਹੈ ਆ ਜਾ ਬੇਟੇ ਹਾਂ ਹਾਂ ਉਰੇ ਆਹ ਕਾਲਾ ਇਹਦਾ ਪੁੱਤ ਹੈ ਜੀ ਭਾਈ ਹੈ ਜੀ।
ਨਾ ਨਾ ਇਹ ਹੋਰ ਖਾ ਲੈਣੇ ਚੋ ਬਾਈ ਇਹ ਜਹਾਂਗੀਰ ਵਾਲੇ ਚ ਵੀ ਇਹ ਵੀ ਜਹਾਂਗੀਰ ਵਾਲੇ ਚ ਹੀ ਆ, ਉਹ ਘਰੇ ਆ ਬਾਈ ਬੱਕਰੇ ਪੰਜ ਨੇ ਉਹਨਾਂ ਕੋਲ ਉਹ ਘਰੇ ਨੇ ਹੈਗੇ ਬੱਕਰੇ ਹੈਗੇ
ਇਹ ਹੋਰ ਖਰਨੇ ਚੋਂ ਹੈ ਇੱਕ ਕਾਲਾ ਹੋਰ ਤੀ ਦੇ ਨਾਲ ਦਾ। ਪਰ ਹਾਂ ਪਰ ਉਹਨੇ ਦਿਖਾਏ ਤੇ ਜੋੜੀ। ਇਹਦੇ ਨਾਲ ਦੀ ਸਾਮਾਂ ਤੀ। ਠੀਕ ਹੈ।
ਉਹ ਇੰਦਗੜ੍ਹ ਦਿਖਾਵਾਂਗੇ ਨਵੀਂ ਬਰੀਡ ਉੱਥੇ ਲੈ ਕੇ ਜਾਵਾਂਗੇ ਬੱਬੂ
ਇਹ ਬਾਈ ਕਹਿੰਦਾ ਬਦਲ ਕੇ ਇਹ ਬੱਕਰੀਆਂ ਛੱਡ ਕੇ ਨਵੀਂ ਬਰੀਡ ਇੰਦਗੜ੍ਹ ਦੇ ਮੇਲੇ ਤੇ
ਗਾਂ ਪੱਠਾ ਤਿਆਰ ਕਰੀਆਂ ਚੌਗੀਆਂ ਛ- ਛਿੱਗੀਆਂ ਸਾਰੇ ਲੈ ਕੇ ਜਾਵਾਂਗੇ ਪੱਠਾ ਤਿਆਰ ਕਰਦੇ ਗਾਂ
ਇਹ ਕਹਿੰਦਾ ਵੀ ਫੈੜਾਂ ਪੱਠਾ ਲੈ ਕੇ ਇੰਦਗੜ੍ਹ ਆਉਂਗਾ ਮੈਂ ਨਵੀਂ
ਬੋਗਰੇ ਖੀਰੇ ਦੁੱਗੇ ਚੌਗੇ ਉਹ ਲੈ ਕੇ ਜਾਵਾਂਗੇ ਉੱਥੇ ਨਵੇਂ।
ਵਾਹ ਜੀ ਵਾਹ ਧੰਨਵਾਦ ਜੀ ਤੁਹਾਡਾ।
ਬੈਟਰੀ ਕਿੱਥੇ ਆ
ਦੇਖੋ ਜੀ ਮੱਥਾ ਮੂੰਹ ਨਕੌੜਾ ਬੱਕਰੇ ਦਾ ਹਾਥੀ ਵਰਗਾ।
ਬਸ ਥੱਲੋਂ ਦੇ ਟੈਸਟੀਕਲ ਦੇਖੋ ਡਾਕਟਰ ਸਾਹਿਬ ਥੱਲੋਂ ਦੇਖੋ ਟੈਸਟੀਕਲ ਜਿਹੜੇ ਮੇਨ ਚੀਜ਼ਾਂ ਨੇ
ਪੂਰਾ ਵਧੀਆ। ਆ ਦੇਖੋ ਟੈਸਟੀਕਲ ਡਾਕਟਰ ਦੇਖਣਗੇ ਇਹ ਕਰੇ
ਮੈਂ ਕਰੋ
ਦੇਖੋ ਜੀ
ਦੇਖਣਗੇ ਆ ਫੜੀ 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 ਬਈ ਦੇਖੋ ਜੀ।
ਠੀਕ ਹੈ ਕਹਿੰਦਾ ਮੈਂ ਕਰੋ ਜੇਤੂ ਨੇ ਉਹ ਏ ਹਟ ਬਿੱਲੂ
ਬਸ ਰਾਜੂ ਬਸ
ਦੇਖੋ ਜੀ ਮਾੜੇ
ਇਹ ਤਾਂ ਦੇਖ ਲਈ। ਟੈਸਟੀਕਲ ਤਾਂ ਉਹ ਵੀ ਨੇ ਦੇਖ ਲਈ।
ਦਿਖਾ ਦੇ
ਠੀਕ ਹੈ ਠੀਕ ਆ ਬਸ
ਆਹ ਦੇਖੋ ਜੀ ਗੋਲ ਜਮਾ ਇਹਨੇ ਚੀਜ਼ਾਂ ਦੇ ਤਾਂ ਮੁੱਲ ਪੈਂਦੇ ਨੇ ਯਾਰ
ਭਾਈ ਓਪਣਾ ਨਹੀਂ ਹੈਗੇ ਆ ਇਹ
ਜੇ ਕੋਲ
ਅਸੀਂ ਪਾਸ ਵੀ ਹੱਥੀ ਚ ਤੇ ਆਵਾਂਗੇ ਜਿਹੜੀ ਇਹ ਚੀਜ਼ ਹੋਊ
ਡਾਕਟਰ ਸਾਹਿਬ ਵੀ ਇਹੀ ਪਾਸ ਕਰਨਗੇ ਇਹ ਕੰਟਰੋਲ ਕਿੱਥੋਂ ਕਰ ਦੇਣਗੇ
ਸੱਚਮੁੱਚ
ਪਿੰਡ ਦੇ ਜਿਹੜੇ ਪਿੰਡ ਆ ਉਹ ਵੀ ਜੇਤੂ ਨੇ ਨੰਬਰਾਂ ਦੇ।
ਇਹਦੇ ਫਰਮਾਇਸ਼ ਚੱਲ ਜੂਗੀ
ਜੇਤੂ।
ਉਹ ਫਰਮਾਇਸ਼ ਲਾਉਂਦੇ ਨਹੀਂ ਕਿਤੇ ਬਈ ਅਸੀਂ
ਤੇ ਇੱਕ ਅੱਧੀ ਬੱਕਰੀ ਹੋਰ ਲਿਆ ਬਈ ਫਿਰ ਆਪਣੀ ਵੀਡੀਓ ਦੀ ਆਪਾਂ ਐਂਡ ਕਰੀਏ ਫੋਟੋ ਲਵਾ ਕੇ ਆਹ ਮੰਤਰੀਆਂ ਇਸੇ ਦਾ ਸਾਰਾ ਪਰਿਵਾਰ ਇਸੇ ਦਾ ਭਾ- ਹਾਲ ਤੇ ਭਾਗ ਘਰ ਦੇ ਵਿੱਚ।
ਬਈ ਇੱਕ ਕੰਜ ਰਹਿ ਗਈ ਆਪਣੀ ਮਹੰਤ ਇਹਦਾ ਦੇਣਾ ਸਾਰਾ ਬਾਈ। ਆ ਖਿੱਚ ਬਈ ਇਹਨਾਂ ਨੂੰ
ਉਹ ਜਿਵੇਂ ਕਹਿੰਦੇ ਤਾਂ ਨੇ ਨਾ ਇਹ ਕਹਿੰਦੀ ਆ ਵੀ ਮਾਲ ਇੰਨਾ ਕੁ ਵਾਜੇ ਮੈਂ ਵਿੱਚ ਬੈਠੀ ਦਿਖਾਂ ਨਾ
ਬਾਈ ਦਾ ਰੋਜ਼ ਗੋਡੀਆਂ ਸਲਾਉਂਦਾ ਮੈਂ ਡੇਲੀ ਉੱਠ ਕੇ।
ਇਹ ਰਾਣੀ ਹੈ ਜੀ ਸਾਰੇ ਮਾਲ ਦੀ।
ਇਹ ਕਹਿੰਦੀ ਤੇ ਰੱਬਾ ਮੇਰਾ ਪਰਦਾ ਕੱਜ ਵੀ ਮਾਲ ਇੰਨਾ ਕੁ ਹੋਵੇ ਮੈਂ ਵਿੱਚ ਫਿਰਦੀ ਬੈਠੀ ਦਿਖੀ ਨਾ ਮੈਂ ਤੁਰੀ ਫਿਰਦੀ ਖੜੀ ਵੀ ਨਾ ਦੇਖਾਂ ਮੈਨੂੰ ਮੈਨੂੰ ਲੁਕੋ ਦੇ।
ਦਿਖਿਆ ਨਾ। ਹਾਂ, ਮੈਂ ਲੁਕੀ ਰਹਾ। ਲੁਕੀ ਰਹਾ।
ਇਹ ਮਤਲਬ ਇਹ ਬਣ
ਸੱਚ ਹੈ ਜੀ ਸੱਚ ਹੈ ਗੱਲ। ਤੇ ਬਹੁਤ ਵਧੀਆ ਬਾਈ ਦਾ ਮਾਲ ਹੈ। ਧੰਨਵਾਦ ਬਾਈ ਤਾਜੂ ਜੀ ਦੇ ਤੇ ਸਾਡੇ ਡਾਕਟਰ ਖੜੇ ਨੇ। ਸਾਰਾ ਜਿੰਨਾ ਸਮਾਜ ਖੜਾ ਹੈ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ।
ਉਹ ਫੋਟੋ ਬਣਾ ਲਈ ਸਾਰੇ ਬੰਦੇ
ਤੇ ਸਾਡਾ ਕਾਲਾ ਬਾਈ ਗੋਸਲਾਂ ਵਾਲਾ ਲੇਟ ਪਹੁੰਚਿਆ ਥੋੜਾ ਜਿਹਾ ਉਹਦਾ ਵੀ ਬਹੁਤ ਬਹੁਤ ਧੰਨਵਾਦ ਬਾਵਾ ਗੋਟ ਫਾਰਮ।
ਇਹਨੂੰ ਰਹਿ ਜਾਏ ਇੱਧਰ ਬੈਠ ਕੇ ਲਾਓ
ਆ ਜਾਓ ਜੀ।
ਗੱਲਬਾਤ ਕਰ ਲਓ ਹੋਰ ਕੋਈ।
ਖੜ ਜਾ ਲੈ ਵੀ ਇੱਕ ਵਾਰੀ ਬੰਦ ਕਰ ਲਓ।
ਬੰਦ।